ਬਹੁਤ ਸਵਾਗਤ ਹੈ ਜੀ ਦੁਨੀਆ ਭਰ ਦੇ ਪੰਜਾਬੀਆਂ ਦਾ। ਮੈਂ ਹਾਂ surinder dalla। ਇੱਕ ਵਾਰ ਫੇਰ ਸਾਡੇ ਨਾਲ ਮੌਜੂਦ ਨੇ ਰਾਜੀਵ ਭਾਸਕਰ ਜੀ, ਜਿਹੜੇ ਕਿ ਪੂਰੀ ਤਰ੍ਹਾਂ ਨਾਲ ਹੁਣ ਤੰਦਰੁਸਤ ਨੇ। ਭਾਸਕਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਸ਼ੁਕਰੀਆ dalla ਸਾਹਿਬ।
ਭਾਸਕਰ ਸਾਹਿਬ, ਪਿਛਲੇ 3-4 ਦਿਨਾਂ ਦੇ ਘਟਨਾਕ੍ਰਮ ਤੇ punjab 'ਚ ਨਜ਼ਰ ਮਾਰੀਏ ਤੇ ਅੱਜ ਜਲੰਧਰ ਜ਼ਿਮਨੀ ਚੋਣ ਦਾ ਪ੍ਰਚਾਰ ਖਤਮ ਹੋ ਜਾਣਾ ਹੈ। ਭਗਵੰਤ ਮਾਨ ਨੇ ਬਹੁਤ ਜ਼ਿਆਦਾ ਮਿਹਨਤ ਜਲੰਧਰ ਦੇ ਵਿੱਚ ਕੀਤੀ ਹੈ। ਕਿਸੇ ਦੂਸਰੇ ਲੀਡਰ ਨਾਲੋਂ, ਰਾਜਾ ਵੜਿੰਗ ਨਾਲੋਂ, ਚਰਨਜੀਤ ਚੰਨੀ ਨਾਲੋਂ, ਪ੍ਰਤਾਪ ਸਿੰਘ ਬਾਜਵਾ ਨਾਲੋਂ, ਸੁਖਬੀਰ badal ਨਾਲੋਂ, ਸੁਨੀਲ ਜਾਖੜ ਨਾਲੋਂ ਸਭ ਤੋਂ ਵੱਧ ਸਮਾਂ ਅਗਰ ਕੋਈ ਲੀਡਰ ਜਲੰਧਰ 'ਚ ਰਿਹਾ ਹੈ ਤੇ ਉਹ punjab ਦਾ ਮੁੱਖ ਮੰਤਰੀ ਭਗਵੰਤ ਮਾਨ ਰਿਹਾ ਹੈ। ਉਹਨਾਂ ਦੀ ਧਰਮ ਪਤਨੀ ਲਗਾਤਾਰ ਚੋਣ ਪ੍ਰਚਾਰ ਕਰਦੇ ਰਹੇ। ਪੂਰਾ ਜ਼ੋਰ aam aadmi party ਦੇ ਮੰਤਰੀਆਂ, ਵਿਧਾਇਕਾਂ ਨੇ ਲਾਇਆ ਹੈ, ਕਿਉਂਕਿ ਭਗਵੰਤ ਮਾਨ ਦੇ ਲਈ ਇਹ ਜ਼ਿਮਨੀ ਚੋਣ ਹੈ ਜਿਹੜੀ, ਇਹ ਵਕਾਰ ਦਾ ਸਵਾਲ ਬਣਾ ਦਿੱਤੀ ਸੀ ਵਿਰੋਧੀਆਂ ਨੇ। ਹੁਣ ਅਗਰ ਭਗਵੰਤ ਮਾਨ ਇਹ ਜਲੰਧਰ ਦੀ ਚੋਣ ਜਿੱਤ ਜਾਂਦੇ ਨੇ, ਉਹਦਾ punjab ਦੀ ਸਿਆਸਤ ਤੇ ਕੀ ਅਸਰ ਪਊਗਾ? ਕੀ ਵਿਰੋਧੀਆਂ ਦੇ ਹੌਸਲੇ ਪਸਤ ਹੋ ਜਾਣਗੇ? ਕੀ ਭਗਵੰਤ ਮਾਨ ਵਿਧਾਨ ਸਭਾ ਦੀ ਚੋਣ ਜਿੱਤਣ ਤੋਂ ਬਾਅਦ ਇਹ ਸੁਨੇਹਾ ਦੇਣ 'ਚ ਕਾਮਯਾਬ ਹੋ ਸਕਦੇ ਨੇ ਕਿ ਅਸੀਂ ਅਗਲੀਆਂ 4 ਜ਼ਿਮਨੀ ਚੋਣਾਂ ਲਈ ਵੀ ਤਕੜੇ ਹਾਂ? ਹਾਲਾਂਕਿ ਹਜੇ ਤਾਂ ਵੋਟਾਂ ਪੈਣੀਆਂ ਨੇ 10 ਤਰੀਕ ਨੂੰ, 13 ਨੂੰ ਰਿਜ਼ਲਟ ਵੀ ਆਉਣਾ ਹੈ। ਪਰ ਅਗਰ ਭਗਵੰਤ ਮਾਨ ਹਾਰ ਜਾਂਦੇ ਨੇ, ਫਿਰ ਵਿਰੋਧੀਆਂ ਕੋਲੇ ਮੌਕਾ ਹੋਊਗਾ ਹੋਰ ਜ਼ਿਆਦਾ ਹਮਲਾਵਰ ਹੋਣ ਦਾ। ਇਹਦੇ ਨਾਲ ਨਾਲ punjab ਦੇ ਗਵਰਨਰ ਕੱਲ੍ਹ ਲੁਧਿਆਣਾ ਗਏ ਸੀ। ਉੱਥੇ ਸੰਦੀਪ ਥਾਪਰ ਸ਼ਿਵ ਸੈਨਾ ਦੇ ਇੱਕ ਆਗੂ ਸੀ, ਉਹਨਾਂ ਦੇ ਉੱਪਰ ਹਮਲਾ ਹੋਇਆ ਸੀ। punjab ਦੇ ਮੁੱਖ ਮੰਤਰੀ ਦੀਆਂ ਹਦਾਇਤਾਂ ਤੋਂ ਬਾਅਦ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਨੇ ਕੱਲ੍ਹ ਇੱਕ ਬਿਆਨ ਦਿੱਤਾ, ਮੀਡੀਆ ਦੇ ਵਿੱਚ ਅੱਜ ਛਪਿਆ ਕਿ Hate Speech ਕਰਨ ਵਾਲਿਆਂ ਦੇ ਖਿਲਾਫ ਕੇਸ ਦਰਜ ਹੋਏਗਾ। ਮੈਨੂੰ ਲੱਗਦਾ ਹੈ ਕਿਸੇ ਵੀ ਸਰਕਾਰ ਵੱਲੋਂ ਦੇਰ ਨਾਲ ਲਿਆ ਗਿਆ ਇੱਕ ਚੰਗਾ ਫੈਸਲਾ ਹੈ। ਜਿਹੜੇ ਵੀ ਲੋਕ ਜਾਤੀਆਂ ਨੂੰ ਨਿਸ਼ਾਨਾ ਬਣਾ ਕੇ, ਧਰਮਾਂ ਨੂੰ ਨਿਸ਼ਾਨਾ ਬਣਾ ਕੇ Hate Speech ਕਰਦੇ ਨੇ, ਕਿਤੇ ਨਾ ਕਿਤੇ ਉਹਨਾਂ ਦੇ ਉੱਤੇ ਨੱਥ ਪੈਣੀ ਬੜੀ ਜ਼ਰੂਰੀ ਹੈ। ਹਰ ਭਾਈਚਾਰੇ 'ਚ, ਹਰ ਧਰਮ 'ਚ ਕੁਝ ਅਜਿਹੇ ਮੁੱਦੇ ਨੇ ਜਿਨ੍ਹਾਂ ਦੇ ਉੱਤੇ ਦੂਸਰੇ ਧਰਮ ਜਾਂ ਭਾਈਚਾਰਿਆਂ ਨੂੰ ਟਿੱਪਣੀਆਂ ਨਹੀਂ ਕਰਨੀਆਂ ਚਾਹੀਦੀਆਂ, ਤਾਂ ਕਿ ਸਾਡੀ ਆਪਸੀ ਏਕਤਾ ਮਜ਼ਬੂਤ ਰਹੇ। ਉਂਝ punjab 'ਚ ਆਪਸੀ ਭਾਈਚਾਰਾ ਸਾਡਾ ਬੜਾ ਮਜ਼ਬੂਤ ਹੈ, ਪਰ ਕੁਝ ਲੋਕ ਪਿਛਲੇ ਸਮਿਆਂ ਦੇ ਵਿੱਚ ਇੱਕ ਦੂਸਰੇ ਤੇ ਵੱਖ-ਵੱਖ ਮੁੱਦਿਆਂ ਤੇ ਇਲਜ਼ਾਮ ਤਰਾਸ਼ੀ ਕਰਦੇ ਰਹੇ ਨੇ। ਹੁਣ ਇਹਦੇ ਤੇ ਠੱਲ ਪੈ ਸਕਦੀ ਹੈ। ਇਹ ਪੁਲਿਸ ਕਮਿਸ਼ਨਰ ਔਰ punjab ਦੇ ਮੁੱਖ ਮੰਤਰੀ ਦਾ ਜਿਹੜਾ ਇਹ ਫੈਸਲਾ ਹੈ, ਇਹਦਾ ਸਵਾਗਤ ਕਰਨਾ ਬਣਦਾ ਹੈ। ਤੁਸੀਂ ਕਿਸੇ ਵੀ ਮੁੱਦੇ ਤੇ ਲੋਕਤਾਂਤਰਿਕ ਤਰੀਕੇ ਨਾਲ, ਸ਼ਾਂਤੀਪੂਰਵਕ ਤਰੀਕੇ ਨਾਲ, ਮੁਹੱਬਤ ਨਾਲ ਆਪਣੀ ਰਾਏ ਰੱਖ ਸਕਦੇ ਹੋ। ਸੋ ਸਿੱਧੀਆਂ ਧਮਕੀਆਂ ਤੋਂ ਬਚਣ ਦੀ ਲੋੜ ਹੈ। ਰਵਨੀਤ ਬਿੱਟੂ ਅੱਜ punjab ਦੇ ਗਵਰਨਰ ਨਾਲ ਮਿਲਣਗੇ, ਪਰ ਰਵਨੀਤ ਬਿੱਟੂ ਨੇ ਜਿਹੜਾ ਬਿਆਨ ਦਿੱਤਾ ਕੱਲ੍ਹ, ਉਹਨਾਂ ਨੇ ਇੱਕ ਦੋ ਬਿਆਨ ਦਿੱਤੇ, ਉਹ ਲਗਾਤਾਰ punjab 'ਚ ਸਰਗਰਮ ਨੇ। ਕਹਿੰਦੇ punjab 'ਚ ਜੰਗਲ ਰਾਜ ਹੈ। ਉਹਨਾਂ ਦਾ ਬਿਆਨ ਸੁਰਖੀਆਂ ਵੀ ਬਣ ਰਿਹਾ। ਪਰ ਜਦੋਂ ਮੈਂ ਘਟਨਾਕ੍ਰਮ ਦੇਖਦਾ ਤੇ ਜਦੋਂ ਅਕਾਲੀ ਭਾਜਪਾ ਦੀ ਸਰਕਾਰ ਸੀ, ਉਸ ਵੇਲੇ ਵੀ ਕਈ ਘਟਨਾਵਾਂ ਇਸ ਤਰ੍ਹਾਂ ਦੀਆਂ ਹੋਈਆਂ। ਜਦੋਂ captain amrinder Singh ਮੁੱਖ ਮੰਤਰੀ ਸੀ, ਉਦੋਂ ਵੀ ਇਸ ਤਰ੍ਹਾਂ ਦੀਆਂ ਘਟਨਾਵਾਂ ਹੋਈਆਂ। ਸੋ ਰਵਨੀਤ ਬਿੱਟੂ punjab 'ਚ ਜੰਗਲ ਰਾਜ ਕਿਉਂ ਦੇਖ ਰਹੇ ਨੇ? ਚੋਣਾਂ ਤੋਂ ਪਹਿਲਾਂ ਰਵਨੀਤ ਬਿੱਟੂ ਕਹਿੰਦੇ ਸੀ ਕਿ ਚੋਣਾਂ ਤੋਂ ਬਾਅਦ aam aadmi ਪਾਰਟੀ ਦੀ ਸਰਕਾਰ ਟੁੱਟ ਜਾਏਗੀ। ਸਰਕਾਰ ਤਾਂ ਨਹੀਂ ਟੁੱਟੀ, ਰਵਨੀਤ ਬਿੱਟੂ ਹਾਰ ਕੇ ਵੀ ਮੰਤਰੀ ਬਣ ਗਏ, ਪਰ ਜੰਗਲ ਰਾਜ punjab 'ਚ ਕਰਾਰ ਦੇਣਾ ਕਿਤੇ ਨਾ ਕਿਤੇ ਪੂਰੇ ਮੁਲਕ 'ਚ ਇਹਦਾ ਮਾੜਾ ਪ੍ਰਭਾਵ punjab ਦੇ ਪ੍ਰਤੀ ਜਾਂਦਾ, ਮੈਨੂੰ ਇਹ ਲੱਗਦਾ। ਜੇ ਤੁਸੀਂ ਸੱਚੇ punjabi ਹੋ ਤੇ ਘਟਨਾਵਾਂ ਉਸੇ ਤਰ੍ਹਾਂ ਵਾਪਰ ਰਹੀਆਂ ਨੇ punjab 'ਚ ਜਿਵੇਂ ਮੁਲਕ ਦੇ ਦੂਜੇ ਹਿੱਸਿਆਂ 'ਚ। punjab 'ਚ ਦੂਸਰੇ ਹਿੱਸਿਆਂ ਨਾਲੋਂ ਵੱਧ ਜੁਰਮ ਨਹੀਂ ਹੈ। ਸੋ ਮੈਨੂੰ ਲੱਗਦਾ ਜਿਹੜੇ ਸਾਡੇ ਮੈਂਬਰ ਪਾਰਲੀਮੈਂਟ ਨੇ, ਲੀਡਰ ਨੇ, ਘੱਟੋ ਘੱਟ ਉਹ ਵੀ punjab ਨੂੰ ਨਿੰਦਣਾ ਬੰਦ ਕਰਨ, ਕਿਉਂਕਿ ਇਹਦੇ ਨਾਲ ਸਾਡੇ ਉਦਯੋਗ ਨਹੀਂ ਆ ਰਿਹਾ, ਸਾਡੇ ਵਪਾਰ ਨਹੀਂ ਆ ਰਿਹਾ। ਮੁਲਕ ਦੇ ਦੂਜੇ ਹਿੱਸਿਆਂ 'ਚ ਬੈਠੇ ਲੋਕਾਂ ਨੂੰ ਲੱਗਦਾ ਹੈ ਕਿ punjab 'ਚ ਪਤਾ ਨਹੀਂ ਕੀ ਹੈ। ਕ੍ਰਾਈਮ ਦੀਆਂ ਘਟਨਾਵਾਂ ਪੂਰੇ ਮੁਲਕ 'ਚ ਵਾਪਰ ਰਹੀਆਂ ਨੇ। punjab 'ਚ ਸਿਰਫ ਸਿਆਸਤ ਕਰਨ ਦੇ ਇਰਾਦੇ ਨਾਲ ਲੀਡਰ ਕਿਉਂ ਕਹਿ ਰਹੇ ਨੇ ਕਿ punjab 'ਚ ਜੰਗਲ ਰਾਜ ਹੈ, punjab 'ਚ ਅਮਨ ਕਾਨੂੰਨ ਦੀ ਸਥਿਤੀ ਖਰਾਬ ਹੈ? ਇਹਦੇ ਉੱਪਰ ਸਵਾਲ ਜ਼ਰੂਰ ਮੈਨੂੰ ਲੱਗਦਾ ਚੱਕਣਾ ਚਾਹੀਦਾ। ਮੈਂ ਇਹ ਨਹੀਂ ਕਹਿੰਦਾ ਕਿ ਕੋਈ ਘਟਨਾ punjab 'ਚ ਨਹੀਂ ਹੋ ਰਹੀ, ਪਰ ਉਹ ਤਾਂ ਦੇਸ਼ 'ਚ ਵੀ ਹੋ ਰਹੀਆਂ ਨੇ। ਫਿਰ ਆਪਾਂ ਇਹ ਕਿਉਂ ਨਾ ਕਹੀਏ ਕਿ ਭਾਰਤ ਦੇ ਵਿੱਚ ਜੰਗਲ ਰਾਜ ਹੈ? ਫਿਰ ਆਪਾਂ ਇਹ ਕਿਉਂ ਨਾ ਕਹੀਏ ਕਿ ਭਾਰਤ ਦੀ ਕਾਨੂੰਨ ਵਿਵਸਥਾ ਖਰਾਬ ਹੈ? ਆਪਾਂ ਸਿਰਫ ਸਿਆਸਤ ਕਰਨ ਲਈ punjab ਨੂੰ ਟਾਰਗੇਟ ਕਿਉਂ ਕਰਦੇ ਹਾਂ? ਇਹ ਵੀ ਵਿਸ਼ਾ ਜਿਹਦੇ ਤੇ ਮੈਂ ਗੱਲ ਕਰਨਾ ਚਾਹੁੰਦਾ। ਔਰ ਰਵਨੀਤ ਬਿੱਟੂ ਔਰ ਕਈ ਲੀਡਰ ਅਕਾਲੀ ਦਲ ਦੀ ਬੜੀ ਤਾਰੀਫ ਕਰ ਰਹੇ ਨੇ। ਕੱਲ ਵੀ ਰਵਨੀਤ ਬਿੱਟੂ ਨੇ ਕਿਹਾ ਅਕਾਲੀ ਦਲ ਮਹਾਨ ਪਾਰਟੀ ਹੈ, ਅਕਾਲੀ ਦਲ punjab 'ਚ ਜ਼ਰੂਰੀ ਹੈ, ਖੇਤਰੀ ਪਾਰਟੀ ਜ਼ਰੂਰੀ ਹੈ। ਇਹ ਸੁਨੀਲ ਜਾਖੜ ਵੀ ਲਗਾਤਾਰ ਇਹ ਗੱਲਾਂ ਕਹਿ ਰਹੇ ਨੇ। ਇਹਦੇ ਪਿੱਛੇ ਮਨਸ਼ਾ ਕੀ ਹੈ? ਕੀ BJP ਦੀ ਕੋਈ ਰਣਨੀਤੀ ਹੈ ਕਿ ਅਸੀਂ ਸਿਰਫ badal ਪਰਿਵਾਰ ਨੂੰ ਟਾਰਗੇਟ ਕਰਨਾ ਹੈ, ਅਕਾਲੀ ਦਲ ਨੂੰ ਟਾਰਗੇਟ ਨਹੀਂ ਕਰਨਾ? ਕੀ BJP ਭਵਿੱਖ 'ਚ ਇਸ ਗੱਲ ਦੀ ਆਸਵੰਦ ਹੈ ਕਿ ਅਗਰ badal ਪਰਿਵਾਰ ਅਕਾਲੀ ਦਲ ਤੋਂ ਲਾਂਭੇ ਹੁੰਦਾ ਹੈ, ਅਕਾਲੀ ਦਲ ਦੀ ਕੋਈ ਅਗਵਾਈ ਹੋਰ ਕਰਦਾ ਹੈ, ਕਿ BJP ਮੁੜ ਤੋਂ ਅਕਾਲੀ ਦਲ ਨਾਲ ਸਾਂਝ ਵਾਲੇ ਪਾਸੇ ਸੋਚ ਵਿਚਾਰ ਕਰ ਰਹੀ ਹੈ ਤਾਂ ਕਿ 27 ਦੀਆਂ ਚੋਣਾਂ 'ਚ BJP ਤਕੜੀ ਹੋ ਸਕੇ? ਕੋਈ ਗੁਪਤ ਏਜੰਡਾ ਤਾਂ ਨਹੀਂ BJP ਦਾ? ਕਿਉਂਕਿ ਜਿਹੜੇ ਨਾਰਾਜ਼ ਅਕਾਲੀ ਨੇ ਉਹਨਾਂ ਤੇ ਇਲਜ਼ਾਮ ਲਾ ਰਹੇ ਨੇ ਸੁਖਬੀਰ badal ਕਿ ਇਹ BJP ਦੀ ਬੀ ਟੀਮ ਹੈ, ਇਹਨਾਂ ਦੇ ਪਿੱਛੇ BJP ਹੈ। ਇਹ ਗੱਲਾਂ ਨੂੰ ਗਹਿਰਾਈ ਨਾਲ ਵਿਚਾਰਨ ਦੀ ਲੋੜ ਹੈ। ਹੁਣ 15 ਤਰੀਕ ਨੂੰ ਫੇਰ meeting ਨਾਰਾਜ਼ ਅਕਾਲੀਆਂ ਨੇ ਰੱਖੀ ਹੈ। ਇੱਕ ਇੱਕ ਕਰਕੇ ਆਪਾਂ ਅੱਗੇ ਵਧਦੇ ਹਾਂ। punjab 'ਚ ਜੰਗਲ ਰਾਜ, ਇਹਦੇ ਤੇ ਤੁਹਾਡੀ ਟਿੱਪਣੀ।
ਦੇਖੋ, ਜਿੱਥੇ ਤੱਕ punjab ਦੇ ਵਿੱਚ ਜੰਗਲ ਰਾਜ ਹੈ, ਇਹ ਤੇ ਇੱਕ ਇਲੈਕਸ਼ਨ ਦਾ ਮੁੱਦਾ ਜ਼ਰੂਰ ਹੋ ਸਕਦਾ ਹੈ, ਲੇਕਿਨ ਅਸੀਂ ਵੀ punjab ਦੇ ਵਿੱਚ ਰਹਿੰਦੇ ਹਾਂ, ਸਾਨੂੰ ਐਦਾਂ ਨਹੀਂ ਲੱਗਦਾ ਬਿਲਕੁਲ ਕਿ ਵੀ ਜੰਗਲ ਰਾਜ ਹੈਗਾ। ਠੀਕ ਹੈ, ਇਨਸੀਡੈਂਟ ਹੁੰਦੇ ਨੇ, ਔਰ ਖਾਸ ਕਰਕੇ ਲੁਧਿਆਣਾ ਦੇ ਵਿੱਚ ਹੋਇਆ ਇਨਸੀਡੈਂਟ ਬੜਾ ਮਾੜਾ ਇਨਸੀਡੈਂਟ ਹੈਗਾ। ਔਰ ਜਿਸ ਤਰੀਕੇ ਨਾਲ ਰਿਕਾਰਡਿੰਗ ਦੇ ਵਿੱਚ ਵੀ ਤੁਸੀਂ ਦੇਖੋ ਕਿ ਇੱਕ ਸ਼ਿਵ ਸੈਨਾ ਦੇ ਲੀਡਰ ਦੇ ਉੱਤੇ ਹਮਲੇ ਹੁੰਦੇ ਨੇ। ਲੁਧਿਆਣੇ ਦੇ ਵਿੱਚ ਇਹ ਪਹਿਲੀ ਵਾਰ ਨਹੀਂ ਹੈ ਜਦ ਸ਼ਿਵ ਸੈਨਾ ਲੀਡਰ ਦੇ ਉੱਤੇ ਕੋਈ ਹਮਲਾ ਹੋਇਆ।
ਪਰ ਚਲੋ, ਆਹ ਜੋ ਕੁਝ ਵੀ ਹੋਇਆ ਲੁਧਿਆਣੇ ਦੇ ਵਿੱਚ ਇਨਸੀਡੈਂਟ ਹੋਇਆ, ਉਹ ਇੱਕ ਮਾੜੀ ਗੱਲ ਸੀਗੀ ਔਰ ਉਹਦੀ ਇਨਵੈਸਟੀਗੇਸ਼ਨ ਕਰਕੇ ਜਿਹੜੇ ਵੀ ਦੋਸ਼ੀ ਹੈਗੇ ਨੇ ਉਹਨਾਂ ਨੂੰ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ।
ਕੋਈ ਵੀ ਗੱਲ ਹੋਵੇ, ਚਾਹੇ ਕਿਸ ਤਰੀਕੇ ਦਾ ਹੀ ਇਨਸਾਨ ਕਿਉਂ ਨਾ ਕੋਈ ਹੋਵੇ, ਪਰ ਉਹਦੇ ਉੱਤੇ ਇਸ ਤਰੀਕੇ ਨਾਲ ਕਾਤਲਾਨਾ ਹਮਲਾ ਹੋਣਾ, ਇਸ ਤਰੀਕੇ ਨਾਲ ਕਾਨੂੰਨ ਦੇ ਛਿੱਕੇ ਤੇ ਟੰਗਣਾ, ਕਾਨੂੰਨ ਦਾ ਮਜ਼ਾਕ ਬਣ ਗਿਆ ਪੰਜਾਬ ਦੇ ਵਿੱਚ ਤੇ ਲੁਧਿਆਣੇ 'ਚ ਐਡਾ ਦਰਦਨਾਕ ਸੀਨ। ਕੀ ਕੀ ਸਾਡੀ ਅਗਲੀ ਪੀੜ੍ਹੀ, ਜਨਰੇਸ਼ਨ, ਅੱਜ ਸਹਿਮ ਗਿਆ ਹੋਊਗਾ ਸਾਰਾ ਪੰਜਾਬ। ਅੱਜ ਲੁਧਿਆਣਾ ਸਹਿਮਿਆ ਪਿਆ, ਡਰਿਆ ਪਿਆ, ਦੁਕਾਨਦਾਰ, ਕਾਰੋਬਾਰੀ, ਬੱਚੇ ਸਕੂਲ ਜਾਣੋਂ ਡਰਨਗੇ ਜੋ ਇਹ ਹਾਲਾਤ ਦੇਖੇ ਆ।
ਪਰ ਜਦ ਇਹ ਮੁੱਦਾ ਸਿਆਸੀ ਤੌਰ ਤੇ ਉਠਾਇਆ ਜਾਂਦਾ ਹੈ, ਯਾਨੀ ਇਨਸੀਡੈਂਟ ਨੂੰ ਲੈ ਕੇ ਜਦ ਤੁਸੀਂ ਪੰਜਾਬ ਦੇ ਵਿੱਚ ਜੰਗਲ ਰਾਜ ਹੋਣ ਦੀ ਗੱਲ ਕਰਦੇ ਹੋ, ਤੇ ਉਹ ਕਿਸੇ ਨਾ ਕਿਸੇ ਜਗ੍ਹਾ ਕਿਸੇ ਵੀ ਮੁੱਦੇ ਦਾ, ਕਿਸੇ ਵੀ ਕ੍ਰਾਈਮ ਦਾ ਸਿਆਸੀਕਰਨ ਕੀਤਾ ਜਾ ਰਿਹਾ, ਇਹ ਗੱਲ ਲੱਗਦੀ ਵੀ ਸੀ। ਪੰਜਾਬ ਦੇ ਵਿੱਚ ਬਹੁਤ ਟਾਈਮ ਤੋਂ ਇਹ ਕੋਸ਼ਿਸ਼ਾਂ ਹੁੰਦੀ ਹੈ ਕਿ ਵੀ ਇੱਕ ਸਮੁਦਾਇ ਨੂੰ ਦੂਜੇ ਸਮੁਦਾਇ ਦੇ ਨਾਲ ਲੜਾਉਣ ਦੀ ਕੋਸ਼ਿਸ਼ ਹੋਏ, ਭਾਵੇਂ ਅੰਮ੍ਰਿਤਪਾਲ ਦੇ ਇਲੈਕਸ਼ਨ ਜਿੱਤਣ ਦੀ ਗੱਲ ਹੋਏ ਜਾਂ ਫਿਰ ਹੁਣ ਕੱਲ ਪਰਸੋਂ ਦੀ ਗੱਲ ਹੀ ਲੈ ਲਓ ਕਿ ਅੰਮ੍ਰਿਤਪਾਲ ਦੀ ਮਾਤਾ ਨੇ ਇੱਕ ਸਟੇਟਮੈਂਟ ਦਿੱਤੀ ਜਿਹਦੇ ਵਿੱਚ ਇਹ ਗੱਲ ਕਹੀ ਕਿ ਅੰਮ੍ਰਿਤਪਾਲ ਨੇ ਇਲੈਕਸ਼ਨ ਲੜਦੇ ਟਾਈਮ ਔਰ ਸਹੁੰ ਚੁੱਕਦੇ ਟਾਈਮ ਸੰਵਿਧਾਨ ਦੀ ਸਹੁੰ ਚੱਕੀ ਹੈ ਤੇ ਉਹ ਅਗਰ ਸੰਵਿਧਾਨ ਨੂੰ ਮੰਨਦਾ ਹੈ ਤੇ ਫਿਰ ਉਹ ਖਾਲਿਸਤਾਨੀ ਸਮਰਥਕ ਕਿੱਦਾਂ ਹੋ ਸਕਦਾ ਹੈ? ਹਜੇ ਇਹ ਗੱਲ ਥਮੀ ਵੀ ਨਹੀਂ ਸੀ, ਉਸ ਤੋਂ ਬਾਅਦ ਇੱਕ ਹੋਰ ਸਟੇਟਮੈਂਟ ਆ ਜਾਂਦੀ ਹੈ ਜਿਹੜੀ ਅੰਮ੍ਰਿਤਪਾਲ ਦੇ ਟਵਿੱਟਰ ਹੈਂਡਲ ਤੋਂ ਆਉਂਦੀ ਹੈ, ਜਿਹਦੇ ਵਿੱਚ ਇਹ ਗੱਲ ਕਹਿੰਦਾ ਹੈ ਕਿ ਵੀ ਇੱਕ ਤਰੀਕੇ ਨਾਲ ਉਹ ਆਪਣੀ ਮਾਂ ਨੂੰ ਹੀ ਚੈਲੰਜ ਕਰਦਾ ਹੈ ਔਰ ਇੱਕ 14 ਸਾਲ ਦੇ ਬੱਚੇ ਦਾ ਇੱਕ ਉਦਾਹਰਣ ਦਿੰਦਾ ਹੈ ਕਿ ਇੱਕ 14 ਸਾਲ ਦੇ ਬੱਚੇ ਨੂੰ ਜਦ ਇਹ ਮਾਂ ਕਹਿੰਦੀ ਹੈ ਕਿ ਇਹ ਸਿੱਖ ਨਹੀਂ ਹੈ, ਤੇ ਉਹ ਕਹਿੰਦਾ ਹੈ ਕਿ ਵੀ ਮੇਰੀ ਇਹ ਮਾਂ ਹੀ ਨਹੀਂ ਹੈ। ਯਾਨੀ ਉਹਨਾਂ ਦੀ ਮਾਤਾ ਦੀ ਇਹ ਕਹਿਣਾ ਕਿ ਹੁਣ ਖਾਲਿਸਤਾਨੀ ਸਮਰਥਕ ਅੰਮ੍ਰਿਤਪਾਲ ਨਹੀਂ ਹੈ, ਇਹਦੇ ਉੱਤੇ ਵੀ ਇੱਕ ਕੰਟਰੋਵਰਸੀ ਹੋ ਜਾਂਦੀ ਹੈ। ਹੁਣ ਉਹ ਟਵਿੱਟਰ ਹੈਂਡਲ ਦੇ ਉੱਤੇ ਜਿਹੜਾ ਅਫੀਸ਼ੀਅਲ ਟਵਿੱਟਰ ਹੈਂਡਲ ਕਥਿਤ ਤੌਰ ਤੇ ਕਿਹਾ ਜਾਂਦਾ ਹੈ ਅੰਮ੍ਰਿਤਪਾਲ ਦਾ, ਉਹ ਟਵੀਟ ਕਿਹਨੇ ਕੀਤਾ? ਉਹਦੇ ਵਿੱਚ ਖਾਲਿਸਤਾਨ ਦੀ ਗੱਲ ਨਹੀਂ ਹੈ, ਉਹਦੇ ਵਿੱਚ ਖਾਲਸਾ ਰਾਜ ਦੀ ਗੱਲ ਹੈਗੀ ਹੈ। ਯਾਨੀ ਇਹ ਸਾਰੀ ਗੱਲਾਂ ਨੂੰ ਟਵਿਸਟ ਕਰਕੇ ਇੱਕ ਰਾਜਨੀਤਿਕ ਤਰੀਕੇ ਨਾਲ ਅੱਗੇ ਤੋਰਨ ਦੀ ਗੱਲ ਚੱਲ ਰਹੀ ਹੈ। ਔਰ ਕਈ ਵਾਰ ਇਸ ਤਰੀਕੇ ਦੀ ਗੱਲਾਂ, ਭਾਵੇਂ ਲੁਧਿਆਣਾ ਦਾ ਇਨਸੀਡੈਂਟ ਹੋਏ ਜਾਂ ਅੰਮ੍ਰਿਤਪਾਲ ਉਹਨਾਂ ਦੇ ਉਸ ਟਵਿੱਟਰ ਹੈਂਡਲ ਦੀ ਸਟੇਟਮੈਂਟ, ਸਾਰੀ ਗੱਲਾਂ ਦੇ ਵਿੱਚ ਇੱਕੋ ਹੀ ਗੱਲ ਨਿਕਲਦੀ ਹੈ ਕਿ ਖਾਲਿਸਤਾਨ ਦੀ ਗੱਲ ਕਰਨਾ ਔਰ ਖਾਲਿਸਤਾਨ ਦੀ ਗੱਲ ਕਰਨਾ, ਜਿੱਦਾਂ ਕੁਝ ਕੋਰਟ ਦੇ ਆਰਡਰ ਵੀ ਦੱਸੇ ਜਾ ਰਹੇ ਨੇ ਕਿ ਸ਼ਾਂਤੀਪੂਰਨ ਤਰੀਕੇ ਨਾਲ ਅਗਰ ਵੱਖਵਾਦ ਦੀ ਕੋਈ ਵੀ ਮੰਗ ਹੁੰਦੀ ਹੈ, ਉਹਨੂੰ ਹਜੇ ਤੱਕ ਇਲੀਗਲ ਕਰਾਰ ਨਹੀਂ ਦਿੱਤਾ। ਹੁਣ ਕਾਨੂੰਨ ਚੇਂਜ ਹੋਏ ਨੇ, ਉਹਨਾਂ ਕਾਨੂੰਨਾਂ ਦੇ ਵਿੱਚ ਇਸ ਗੱਲ ਨੂੰ ਕਿੰਨਾ ਕੁ ਸੀਰੀਅਸਲੀ ਲਿੱਤਾ ਜਾਂਦਾ ਹੈ ਜਦ ਰਾਜ ਦਰੋਹ, ਦੇਸ਼ ਦਰੋਹ ਵੱਖਰੇ ਵੱਖਰੇ ਤਰੀਕੇ ਨਾਲ ਦੇਖੇ ਜਾ ਰਹੇ ਨੇ। ਪਰ ਇਹ ਸਾਰੀ ਗੱਲਾਂ ਨਾਲ ਪੰਜਾਬ ਵਰਗੀ ਸਟੇਟ, ਜਿੱਥੇ ਮਾਈਨੋਰਿਟੀ ਡੋਮੀਨੇਟਡ ਸਟੇਟ ਆਪਾਂ ਇਹਨੂੰ ਕਹਿੰਦੇ ਆ, ਉਹਦੇ ਵਿੱਚ ਮਾਹੌਲ ਭਾਵੇਂ ਪਹਿਲੇ ਕਈ ਵਾਰ ਕੋਸ਼ਿਸ਼ਾਂ ਹੋਈਆਂ, ਖਰਾਬ ਨਹੀਂ ਹੋਇਆ, ਲੇਕਿਨ ਫਿਰ ਦੁਬਾਰਾ ਇੱਕ ਵਾਰ ਐਦਾਂ ਦੀ ਕੋਸ਼ਿਸ਼ਾਂ ਕੀਤੀ ਜਾ ਰਹੀਆਂ ਜਦ ਦੋ ਸਮੁਦਾਇਆਂ ਨੂੰ ਇੱਕ ਦੂਜੇ ਦੇ ਖਿਲਾਫ ਜਾਂ ਵਿਰੁੱਧ ਕਰਨ ਦੀ ਕੋਸ਼ਿਸ਼ਾਂ ਹੋਣ। ਹੁਣ ਇਹ ਕੋਸ਼ਿਸ਼ਾਂ ਸਿਆਸੀ ਤੌਰ ਤੇ ਵੀ ਹੋ ਰਹੀਆਂ ਔਰ ਰਾਜਨੀਤਿਕ ਤੌਰ ਤੇ ਜੋ ਕੁਝ ਹੋ ਰਿਹਾ ਅਸੀਂ ਦੇਖ ਹੀ ਰਹੇ ਹਾਂ, ਪਰ ਇਹਦੇ ਪਿੱਛੇ ਕਿਹੜੀ ਤਾਕਤਾਂ ਹੈਗੀ ਹੈ, ਇਹ ਵੀ ਗੱਲ ਜਿੱਦਾਂ ਹੁਣ ਤੁਸੀਂ ਰਵਨੀਤ ਬਿੱਟੂ ਉਹਨਾਂ ਦੀ ਸਟੇਟਮੈਂਟ ਦੀ ਗੱਲ ਦਿੱਤੀ ਕਿ ਵੀ ਪੰਜਾਬ ਦੇ ਵਿੱਚ ਜੰਗਲ ਰਾਜ। ਹੁਣ ਇਹ ਇੱਕ ਸਿਆਸੀ ਸਟੇਟਮੈਂਟ ਤਾਂ ਹੋ ਜਾਂਦੀ ਹੈ ਜਾਂ ਦੇਖ ਸਕਦੇ ਹੋ ਸਿਆਸੀ ਸਟੇਟਮੈਂਟ ਦੇ ਤੌਰ ਤੇ, ਪਰ ਵਾਕਈ ਪੰਜਾਬ ਦੇ ਵਿੱਚ ਜੰਗਲ ਰਾਜ ਹੈ, ਇਹ ਤੁਸੀਂ ਵੀ ਜਾਣਦੇ ਹੋ, ਅਸੀਂ ਵੀ ਜਾਣਦੇ ਹਾਂ। ਪਰ ਐਦਾਂ ਦੀ ਗੱਲ ਕੋਈ ਨਜ਼ਰ ਤੇ ਨਹੀਂ ਆਉਂਦੀ ਕਿ ਵੀ ਪੰਜਾਬ ਦੇ ਵਿੱਚ ਵਾਕਈ ਜੰਗਲ ਰਾਜ ਹੈ, ਕਿਉਂਕਿ ਨਾ ਤੇ ਅਸੀਂ ਕਦੇ ਜੰਗਲ ਰਾਜ ਦੇਖਿਆ, ਸੁਣਿਆ ਜ਼ਰੂਰ ਹੈ ਕਿ ਵੀ ਉਹ ਦੂਜੇ ਸੂਬਿਆਂ ਦੇ ਵਿੱਚ।
ਮੈਨੂੰ ਇਹ ਲੱਗਦਾ ਜਦੋਂ ਲੀਡਰ ਇਸ ਤਰ੍ਹਾਂ ਦੇ ਬਿਆਨ ਦਿੰਦੇ ਨੇ, ਉਸ ਤੋਂ ਬਾਅਦ ਵੱਖ-ਵੱਖ ਜਿਹੜੇ ਸੰਗਠਨਾਂ ਦੇ ਲੋਕ ਨੇ ਜਾਂ ਸਮਾਜਿਕ ਕਾਰਜਕਰਤਾ ਨੇ, ਉਹ ਵੀ ਫਿਰ ਆਦੀ ਹੋ ਜਾਂਦੇ ਨੇ ਇਸ ਤਰ੍ਹਾਂ ਦੇ ਬਿਆਨ ਦੇਣ ਦੇ, ਔਰ ਜਦੋਂ ਫਿਰ Hate Speech ਦੀ ਨੌਬਤ ਆ ਜਾਂਦੀ ਹੈ ਤੇ ਫਿਰ ਸਾਨੂੰ ਇਸ ਤਰ੍ਹਾਂ ਦੀਆਂ ਘਟਨਾਵਾਂ ਦਾ ਸਾਹਮਣਾ ਕਰਨਾ ਪੈਂਦਾ। ਮੈਨੂੰ ਲੱਗਦਾ ਹੈ ਕਿ ਲੀਡਰਾਂ ਨੂੰ ਵੀ ਆਪਣੇ ਆਪ ਤੇ ਕੋਈ ਜ਼ਾਬਤਾ ਰੱਖਣਾ ਚਾਹੀਦਾ ਹੈ। ਪੁਲਿਸ, ਪੰਜਾਬ ਦਾ ਪੁਲਿਸ ਪ੍ਰਸ਼ਾਸਨ ਚੰਗਾ ਕੰਮ ਕਰ ਰਿਹਾ ਹੈ। ਕੁਝ ਲੋਕ ਜਿਹੜੇ ਨਹੀਂ ਚੰਗਾ ਕੰਮ ਕਰ ਰਹੇ, ਜਿਵੇਂ ਸੁਰੱਖਿਆ ਮੁਲਾਜ਼ਮ ਸੀ ਸੰਦੀਪ ਥਾਪਰ ਦਾ, ਉਹਦੇ ਤੇ ਇਨਕੁਆਇਰੀ ਹੋ ਰਹੀ ਹੈ ਔਰ ਪੰਜਾਬ ਦੇ ਗਵਰਨਰ ਕਹਿ ਕੇ ਗਏ ਨੇ ਕਿ ਪੂਰੀ ਨਿਰਪੱਖਤਾ ਦੇ ਨਾਲ ਇਨਕੁਆਇਰੀ ਹੋਵੇ, ਅਗਰ ਕਿਸੇ ਦੀ ਜ਼ਿੰਮੇਵਾਰੀ ਆਉਂਦੀ ਹੈ ਤੇ ਸਖਤ ਕਾਰਵਾਈ ਕੀਤੀ ਜਾਵੇ। ਉਹ ਗੱਲਾਂ ਠੀਕ ਨੇ, ਪਰ ਕੁੱਲ ਮਿਲਾ ਕੇ ਦੇਖਿਆ ਜਾਵੇ ਤੇ ਸਿਆਸੀਕਰਨ ਇਸ ਤਰ੍ਹਾਂ ਦੇ ਮੁੱਦਿਆਂ ਦਾ ਵੀ ਨਹੀਂ ਹੋਣਾ ਚਾਹੀਦਾ। ਪਰ ਅੱਜ ਰਵਨੀਤ ਬਿੱਟੂ ਮਿਲਣਗੇ ਪੰਜਾਬ ਦੇ ਗਵਰਨਰ ਨੂੰ। ਜਿੱਤਣ ਤੋਂ ਬਾਅਦ ਰਵਨੀਤ ਬਿੱਟੂ ਨੂੰ ਮੁਬਾਰਕਬਾਦ ਹੈ ਕਿ ਉਹ ਪੰਜਾਬ ਦੇ ਗਵਰਨਰ ਨਾਲ ਮੁਲਾਕਾਤ ਕਰਨਗੇ, ਉਹਨਾਂ ਨੂੰ ਸ਼ੁਭ ਇੱਛਾਵਾਂ ਨੇ। ਪਰ ਅੰਮ੍ਰਿਤਪਾਲ ਦੇ ਬਾਰੇ ਵੀ ਰਵਨੀਤ ਬਿੱਟੂ ਉਹਨਾਂ ਨੇ ਬਿਆਨ ਦਿੱਤਾ ਹੈ। ਇੱਕ ਵਾਰੀ ਰਵਨੀਤ ਬਿੱਟੂ ਉਹਨਾਂ ਦਾ ਜਿਹੜਾ ਬਿਆਨ ਹੈ ਉਹ ਆਪਾਂ ਜ਼ਰੂਰ ਸੁਣ ਲਈਏ, ਤਾਂ ਕਿ ਅੰਮ੍ਰਿਤਪਾਲ ਦੇ ਮਸਲੇ ਤੇ ਮੈਂ ਥੋੜ੍ਹੀ ਜਿਹੀ ਗੱਲ ਇੱਕ ਵਾਰ ਹੋਰ ਕਰਨਾ ਚਾਹੁੰਦਾ। ਸੋ ਰਵਨੀਤ ਬਿੱਟੂ ਦੀ ਗੱਲ ਸੁਣ ਲਈਏ।
ਜਿਹੜਾ ਬੰਦਾ, ਮੈਂ ਤਾਂ ਇਹ ਗੱਲ ਕਹੀ ਸੀ ਵੀ ਸੰਵਿਧਾਨ ਦੀ ਸਹੁੰ ਚੱਕੋ, ਉਹਨਾਂ ਨੇ ਸੰਵਿਧਾਨ ਦੀ ਸਹੁੰ ਚੱਕ ਲਈ, ਤੇ ਹੁਣ ਗੱਲ ਕਿੱਥੇ ਰਹਿ ਗਈ? ਜਦੋਂ ਦੇਸ਼ ਦੇ ਕਾਨੂੰਨ ਦੀ ਸਹੁੰ ਚੱਕ ਲਈ, ਸੰਵਿਧਾਨ ਦੀ ਸਹੁੰ ਚੱਕ ਲਈ, ਤੇ ਉਹਨਾਂ ਦੇ ਮਾਤਾ ਜੀ ਨੇ ਇਹ ਬਿਆਨ ਦੇਤਾ, ਆਪਾਂ ਉਦੋਂ ਬਾਅਦ ਕਿਉਂ ਉਹਨੂੰ ਜਿਹੜੀਆਂ ਇਹੋ ਜਿਹੀਆਂ ਤਾਕਤਾਂ ਏ ਉਹ ਦੁਬਾਰਾ ਉਹਨੂੰ ਤੋੜ ਮਰੋੜ ਕੇ ਦਿਖਾਉਣਾ ਚਾਹੁੰਦੀਆਂ ਏ? ਐਮਪੀ ਉਹਨਾਂ ਨੇ ਓਥ ਲੈ ਕੇ ਸਾਈਨ ਕੀਤੀ ਵੀ ਮੈਂ ਇਸ ਦੇਸ਼ ਦਾ ਕਾਨੂੰਨ ਸੰਵਿਧਾਨ ਮੰਨਦਾ। ਉਦੋਂ ਬਾਅਦ ਉਹ ਪਰਸੋਂ ਸਹੁੰ ਚੱਕ ਕੇ ਗਏ ਨੇ 5 ਤਰੀਕ ਨੂੰ ਵੀ ਮੈਂ ਇਸ ਦੇਸ਼ ਦੇ ਸੰਵਿਧਾਨ ਨੂੰ ਮੰਨਦਾ ਤੇ ਜਿਹੜੀਆਂ ਵੀ ਚੀਜ਼ਾਂ ਕਰਨੀਆਂ ਹੋਣਗੀਆਂ ਦੇਸ਼ ਲਈ ਉਹ ਮੈਂ ਕਰੂੰਗਾ। ਤੇ ਉਦੋਂ ਬਾਅਦ ਉਹਨਾਂ ਨੇ ਮਾਤਾ ਜੀ ਨੇ ਵੀ ਇਹੀ ਕਿਹਾ ਏ। ਹੁਣ ਘਰ 'ਚ ਨਾ ਲੜਾਈ ਪਵਾਓ। ਮੇਰੀ ਇੱਕ ਨਹੀਂ, ਮੈਂ ਮਾਨ ਸਾਹਿਬ ਦਾ ਸਤਿਕਾਰਯੋਗ ਨੇ।
ਮਾਨ ਕਿਉਂ?
ਜਿਹੜੇ ਵੀ ਲੋਕ ਨੇ ਆ ਟਵੀਟ ਕਰਵਾ ਰਹੇ ਆ ਜਾਂ ਕਿਹੜੇ ਹੈਂਡਲ ਤੋਂ ਕਰਵਾ ਰਹੇ ਆ, ਇਹ ਉਹਨਾਂ ਦੇ ਮਾਂ-ਬਾਪ ਤੇ ਪ੍ਰੈਸ਼ਰ ਪਾ ਕੇ ਕਰਵਾਇਆ ਜਾ ਰਿਹਾ। ਸ਼ਰੇਆਮ ਜਿਹੜਾ ਅੰਮ੍ਰਿਤਪਾਲ ਆ, ਉਹ ਆਪਣੀ ਮਾਂ ਨੂੰ ਇਹ ਲਫ਼ਜ਼ ਨਹੀਂ ਲਿਖ ਸਕਦਾ ਜਿਹੜੇ ਲਫ਼ਜ਼ ਲਿਖੇ ਨੇ।
ਵੈਸੇ ਇਹ ਗੱਲ ਬਹੁਤ ਮਹੱਤਵਪੂਰਨ ਹੈ ਭਾਸਕਰ ਸਾਹਿਬ ਕਿ ਜੇਲ੍ਹ ਦੇ ਵਿੱਚ ਤਾਂ ਅੰਮ੍ਰਿਤਪਾਲ ਸਿੰਘ ਟਵਿੱਟਰ ਨੂੰ ਨਹੀਂ ਵਰਤ ਸਕਦਾ। ਕੀ ਅੰਮ੍ਰਿਤਪਾਲ ਦਾ ਟਵਿੱਟਰ ਕੋਈ ਹੋਰ ਚਲਾ ਰਿਹਾ ਹੈ? ਅਗਰ ਕੋਈ ਹੋਰ ਚਲਾ ਰਿਹਾ ਹੈ ਤੇ ਉਹ ਪੋਸਟ ਇਸ ਤਰ੍ਹਾਂ ਕੀਤੀ ਜਾ ਰਹੀ ਹੈ ਜਿਵੇਂ ਜੋ ਕੁਝ ਅੰਮ੍ਰਿਤਪਾਲ ਨੇ ਮਹਿਸੂਸ ਕੀਤਾ ਉਹੀ ਲਿਖਿਆ। ਔਰ ਰਵਨੀਤ ਬਿੱਟੂ ਕਹਿ ਰਹੇ ਨੇ ਕਿ ਕੋਈ ਫਰਕ ਪਾਉਣ ਦੀ ਕੋਸ਼ਿਸ਼ ਕਰ ਰਿਹਾ ਪਰਿਵਾਰ 'ਚ। ਇਹਦਾ ਮਤਲਬ ਹੈ, ਇਹ ਵੀ ਸਵਾਲ ਆਉਂਦਾ ਹੈ ਵੀ ਕੀ ਅੰਮ੍ਰਿਤਪਾਲ ਨੂੰ ਕੋਈ ਹੋਰ ਚਲਾ ਰਿਹਾ? ਉਹ ਕੋਈ ਹੋਰ ਕਿਹੜਾ ਹੋ ਸਕਦਾ ਹੈ? ਕੀ ਇਹ ਵੀ ਏਜੰਸੀਆਂ ਦੇ ਲਈ ਜਾਂਚ ਦਾ ਵਿਸ਼ਾ? ਕਿਉਂਕਿ ਦੇਖੋ, ਅੰਮ੍ਰਿਤਪਾਲ ਹੁਣ ਆਪਣਾ ਨਹੀਂ ਹੈ, ਅੰਮ੍ਰਿਤਪਾਲ ਇਕੱਲੇ ਪਰਿਵਾਰ ਦਾ ਨਹੀਂ ਹੈ, ਉਹ ਨਿੱਜੀ ਵੀ ਨਹੀਂ ਹੈ, ਉਹ ਹੁਣ ਦੇਸ਼ ਦਾ ਮੈਂਬਰ ਪਾਰਲੀਮੈਂਟ ਹੈ, ਉਹ ਖਡੂਰ ਸਾਹਿਬ ਦੇ ਲੋਕਾਂ ਦਾ ਨੁਮਾਇੰਦਾ ਵੀ ਹੈ। ਕੀ ਇਹ ਜਾਂਚ ਨਹੀਂ ਹੋਣੀ ਚਾਹੀਦੀ ਕਿ ਅੰਮ੍ਰਿਤਪਾਲ ਦਾ ਟਵਿੱਟਰ ਹੈਂਡਲ ਕੌਣ ਵਰਤ ਰਿਹਾ, ਤਾਂ ਕਿ ਕੋਈ ਇਸ ਤਰੀਕੇ ਦਾ, ਇਹ ਤਾਂ ਚਲੋ ਇੱਕ ਸੁਨੇਹਾ ਸੀ, ਅਗਰ ਅੰਮ੍ਰਿਤਪਾਲ ਦੇ ਟਵਿੱਟਰ ਤੋਂ ਕੋਈ ਹੋਰ ਮੈਸੇਜ ਆ ਜਾਵੇ ਜਿਹੜਾ ਅੰਮ੍ਰਿਤਪਾਲ ਦੀ ਛਵੀ ਵੀ ਖਰਾਬ ਕਰੇ ਤੇ ਉਹਨਾਂ ਦੇ ਪਰਿਵਾਰ ਦੀ ਵੀ, ਤੇ ਫਿਰ ਇਹ ਪੰਜਾਬ ਲਈ ਵੀ ਨੁਕਸਾਨਦਾਇਕ ਹੋ ਸਕਦਾ ਹੈ। ਕੀ ਸਰਕਾਰ ਨੂੰ ਹੁਣ ਅੰਮ੍ਰਿਤਪਾਲ ਦਾ ਟਵਿੱਟਰ ਹੈਂਡਲ ਰੋਕ ਨਹੀਂ ਦੇਣਾ ਚਾਹੀਦਾ? ਜਾਂ ਅਗਰ ਕੋਈ ਵੀ ਅੰਮ੍ਰਿਤਪਾਲ ਦਾ ਟਵਿੱਟਰ ਹੈਂਡਲ ਚਲਾਉਂਦਾ ਹੈ, ਉਹਦੀ ਪਛਾਣ ਸਾਰਵਜਨਿਕ ਹੋਵੇ, ਬਕਾਇਦਾ ਉੱਪਰ ਲਿਖਿਆ ਗਿਆ ਹੋਵੇ ਕਿ ਜਦੋਂ ਅੰਮ੍ਰਿਤਪਾਲ ਸਿੰਘ ਜੇਲ੍ਹ 'ਚ ਹੈ ਤੇ ਉਹਦੇ ਟਵਿੱਟਰ ਹੈਂਡਲ ਲਈ ਜ਼ਿੰਮੇਵਾਰੀ ਕਿਸ ਦੀ ਹੈ? ਕਿਉਂਕਿ ਕਈ ਲੋਕ ਕਹਿ ਰਹੇ ਨੇ ਕਿ ਟਵੀਟ ਹੈ ਜਿਹੜਾ ਉਹ ਅੰਮ੍ਰਿਤਪਾਲ ਸਿੰਘ ਨੇ ਕਰਤਾ, ਪ੍ਰਭਾਵ ਇਹ ਜਾ ਰਿਹਾ ਮੀਡੀਆ 'ਚ ਵੀ ਕਿ ਅੰਮ੍ਰਿਤਪਾਲ ਸਿੰਘ ਦਾ ਟਵੀਟ ਆ ਗਿਆ, ਉਹ ਜੇਲ੍ਹ 'ਚ ਬੈਠਾ ਹੈ। ਜਿਸ ਵਿਅਕਤੀ ਦੀ ਸਹੁੰ ਚੱਕਦੇ ਦੀ ਫੋਟੋ ਨਹੀਂ ਬਾਹਰ ਆਈ, ਜਿਸ ਵਿਅਕਤੀ ਦੀ ਸਹੁੰ ਚੱਕਦੇ ਦੀ ਵੀਡੀਓ ਨਹੀਂ ਬਾਹਰ ਆਈ, ਬਾਕੀ ਤਾਂ ਅਸੀਂ ਕੱਲਾ ਕੱਲਾ ਐਮਪੀ ਸ਼ਰੇਆਮ ਸਹੁੰ ਚੱਕਦਾ ਦੇਖਿਆ। ਹੁਣ ਜਦੋਂ ਭਾਰਤ ਦੇ ਸੰਵਿਧਾਨ ਦੀ ਸਹੁੰ ਖਾ ਲਈ ਅੰਮ੍ਰਿਤਪਾਲ ਨੇ, ਉਹ ਫੋਟੋ ਤਾਂ ਬਾਹਰ ਨਹੀਂ ਆਈ, ਪਰ ਉਹਨਾਂ ਦੇ ਟਵਿੱਟਰ ਤੇ ਟਵੀਟ ਹੋ ਗਿਆ। ਸੋ ਕੀ ਕੋਈ ਜਾਂਚ ਦੀ ਗੁੰਜਾਇਸ਼ ਬਣਦੀ ਹੈ? ਕਿਉਂਕਿ ਜਿਵੇਂ ਰਵਨੀਤ ਬਿੱਟੂ ਕਹਿ ਰਹੇ ਨੇ ਵੀ ਭਾਈ ਪਰਿਵਾਰ 'ਚ ਨਾ ਕਿਤੇ ਫੁੱਟ ਵਾਲੀ ਗੱਲ ਹੋਵੇ।
ਦੇਖੋ, ਇਹ ਗੱਲ ਤੇ ਤੈਅ ਵੇ ਕਿ ਉਹਨਾਂ ਅੰਮ੍ਰਿਤਪਾਲ ਦਾ ਟਵਿੱਟਰ ਹੈਂਡਲ ਕੋਈ ਹੋਰ ਚਲਾ ਰਿਹਾ, ਕਿਉਂਕਿ ਜੇਲ੍ਹ ਦੇ ਵਿੱਚ ਉਹ ਟਵਿੱਟਰ ਹੈਂਡਲ ਨਹੀਂ ਚਲਾ ਸਕਦੇ, ਪਰ ਜੋ ਲੈਂਗੁਏਜ ਉਸ ਟਵੀਟ ਦੇ ਵਿੱਚ ਲਿਖੀ ਹੈ, ਉਹ ਇਦਾਂ ਦਾ ਇੱਕ ਤਰੀਕੇ ਨਾਲ ਪ੍ਰਭਾਵ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਉਹ ਅੰਮ੍ਰਿਤਪਾਲ ਆਪ ਹੀ ਕਹਿ ਰਿਹਾ, ਜੋ ਕੁਝ ਅੰਮ੍ਰਿਤਪਾਲ ਜੇਲ੍ਹ ਦੇ ਵਿੱਚ ਬੈਠਾ ਮਹਿਸੂਸ ਕਰ ਰਿਹਾ, ਉਹੀ ਗੱਲ ਉਸ ਟਵਿੱਟਰ ਦੇ ਵਿੱਚ ਹੈ ਕਿ ਮੇਰੀ ਮਾਂ ਨੇ ਅਗਰ ਇਹ ਸਟੇਟਮੈਂਟ ਦਿੱਤੀ ਹੈ ਕਿ ਮੈਂ ਹੁਣ ਖਾਲਿਸਤਾਨੀ ਸਮਰਥਕ ਨਹੀਂ ਹਾਂ, ਇਸ ਗੱਲ ਨੂੰ ਪੁਰਜ਼ੋਰ ਤਰੀਕੇ ਨਾਲ ਨਗੇਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਇੱਕ ਤਰੀਕੇ ਨਾਲ ਜਿਹੜੇ ਰਵਨੀਤ ਬਿੱਟੂ ਉਹਨਾਂ ਵੀ ਕਹਿ ਰਹੇ ਨੇ ਕਿ ਵੀ ਜਿਹੜਾ ਤੁਸੀਂ ਹੁਣ ਇਹਦੇ ਵਿੱਚ ਤੇ ਕੋਈ ਦੋ ਰਾਏ ਨਹੀਂ ਨਾ ਕਿ ਅੰਮ੍ਰਿਤਪਾਲ ਨੇ ਸੰਵਿਧਾਨ ਨੂੰ ਮੰਨਦੇ ਹੋਏ ਇਲੈਕਸ਼ਨ ਲੜਿਆ, ਕਿਉਂਕਿ ਉੱਥੇ ਫਾਰਮ ਭਰਨਾ ਪੈਂਦਾ ਹੈ। ਸਹੁੰ ਚੱਕਦੇ ਟਾਈਮ ਵੀ ਮੈਂ ਸੰਵਿਧਾਨ ਦੇ, ਕਈਆਂ ਨੇ ਤਾਂ ਸੰਵਿਧਾਨ ਦੀ ਕਾਪੀ ਨੂੰ ਵੀ ਹੱਥ ਰੱਖ ਕੇ ਤੇ ਸਹੁੰ ਚੱਕੀ ਸੀ। ਬੇਸਿਕਲੀ ਸਹੁੰ ਤੇ ਸੰਵਿਧਾਨ ਦੇ ਅੰਤਰਗਤ ਹੀ ਚੱਕੀ ਜਾ ਸਕਦੀ ਹੈ ਨਾ। ਔਰ ਅਗਰ ਉਹਦੀ ਮਾਤਾ ਨੇ ਇਹ ਗੱਲ ਕਹੀ ਸੀ ਕਿ ਵੀ ਹੁਣ ਅੰਮ੍ਰਿਤਪਾਲ ਖਾਲਿਸਤਾਨੀ ਸਮਰਥਕ ਨਹੀਂ ਹੈ, ਦੇਸ਼ ਦਾ ਇੱਕ ਐਮਪੀ ਹੈ, ਔਰ ਸਹੁੰ ਚੱਕਣ ਤੋਂ ਬਾਅਦ ਇਹ ਗੱਲ ਸਾਬਿਤ ਹੋ ਗਈ ਕਿ ਉਹ ਵੱਖਵਾਦ ਵਾਲੀ ਸੋਚ ਦਾ ਨਹੀਂ ਹੈ, ਪਰ ਉਸ ਤੋਂ ਬਾਅਦ ਜੋ ਵੀ ਇਹ ਟਵਿੱਟਰ ਹੈਂਡਲ ਚਲਾ ਰਿਹਾ ਹੈ, ਉਹ ਇਹ ਪ੍ਰਭਾਵ ਦੇਣ ਦੀ ਕੋਸ਼ਿਸ਼ ਕਰ ਰਿਹਾ ਹੈ ਕਿ ਉਸ ਸੋਚ ਤੋਂ ਅੰਮ੍ਰਿਤਪਾਲ ਬਾਹਰ ਨਹੀਂ ਹੈ, ਉਹਦੀ ਸੋਚ ਹਜੇ ਵੀ ਉਹੀ ਹੈ। ਹੁਣ ਉਹ ਸੋਚ ਜਾਂ ਫਿਰ ਉਹ ਜਿਹੜੀ ਟਵੀਟ ਕੀਤਾ ਹੈ, ਜਿਹਨੇ ਕੀਤਾ ਹੈ, ਇਹ ਕੋਈ ਇਨਵੈਸਟੀਗੇਸ਼ਨ ਕੋਈ ਬਹੁਤ ਔਖੀ ਨਹੀਂ ਹੈ। ਜੇ ਸਾਈਬਰ ਸੈੱਲ ਦੇ ਰਾਹੀਂ ਇਹ ਪਤਾ ਲਗਾਉਣਾ ਹੋਏ ਕਿ ਵੀ ਇਹ ਟਵੀਟ ਕਿੱਥੋਂ ਹੋਇਆ, ਕਿਹਨੇ ਕੀਤਾ, ਮੇਰੇ ਖਿਆਲ ਨਾਲ 1-2 ਘੰਟੇ ਦੀ ਇਨਵੈਸਟੀਗੇਸ਼ਨ ਦੇ ਵਿੱਚ ਇਹ ਪਤਾ ਲੱਗ ਜਾਏਗਾ ਕਿ ਵੀ ਇਹ ਬੇਸਿਕਲੀ ਕਿੱਥੋਂ ਟਵੀਟ ਹੋਇਆ। ਲੇਕਿਨ ਹੁਣ ਮੇਨ ਗੱਲ ਤੇ ਇਹ ਹੈ ਵੀ ਕਿ ਜਿਸ ਸੋਚ ਤੋਂ ਉਹਦੇ ਮਾਤਾ ਪਿਤਾ ਜਾਂ ਮਾਤਾ ਲੈ ਕੇ ਜਾਣਾ ਚਾਹੁੰਦੀ ਹੈ ਬਾਹਰ ਵਾਲੀ ਸਾਈਡ, ਤੇ ਦੂਜੇ ਪਾਸੇ ਉਸ ਸੋਚ ਨੂੰ ਹੀ ਉਸ ਟਵੀਟ ਦੇ ਰਾਹੀਂ ਅੱਗੇ ਵਧਾਉਣਾ, ਔਰ ਮਾਤਾ ਦਾ ਵੀ ਬਾਅਦ ਚੋਂ ਇਹ ਸਟੇਟਮੈਂਟ ਆਣਾ ਕਿ ਮੈਂ ਕਦੀ ਵੀ ਨਹੀਂ ਕਿਹਾ ਸੀਗਾ ਕਿ ਖਾਲਿਸਤਾਨੀ ਸਮਰਥਕ ਨਹੀਂ ਹੈ, ਉਹ ਮੇਰੇ ਬਿਆਨ ਨੂੰ ਮੀਡੀਆ ਨੇ ਤੋੜ ਮਰੋੜ ਕੇ ਪੇਸ਼ ਕੀਤਾ ਤੇ ਉਹਦੇ ਰਾਹੀਂ ਇਹ ਮੈਸੇਜ ਗਿਆ। ਮੈਨੂੰ ਇਹ ਲੱਗਦਾ ਹੈ ਕਿ ਇਹ ਸਾਰੀ ਗੱਲ ਇਹ ਸਪੋਰਟ ਤੋਂ ਵੀ ਰਿਲੇਟਡ ਹੈਗੀ ਹੈ, ਕਿਉਂਕਿ ਅਗਰ ਅੰਮ੍ਰਿਤਪਾਲ ਨੂੰ ਇੰਨਾ ਵੱਡੀ ਸਪੋਰਟ ਖਡੂਰ ਸਾਹਿਬ ਦੇ ਵਿੱਚ ਮਿਲੀ ਹੈ ਤੇ ਉਹਦੀ ਉਸ ਸੋਚ ਕਰਕੇ ਹੀ ਮਿਲੀ ਹੈ, ਔਰ ਉਸ ਸੋਚ ਨੂੰ ਹਜੇ ਤੱਕ ਇਹੀ ਮੰਨਿਆ ਜਾਂਦਾ ਸੀਗਾ ਕਿ ਵੱਖਵਾਦ ਵਾਲੀ ਸੋਚ, ਔਰ ਉਸ ਵੱਖਵਾਦ ਵਾਲੀ ਸੋਚ ਨੂੰ ਜੇ ਮਾਤਾ ਕਹਿੰਦੀ ਹੈ ਵੀ ਨਹੀਂ ਹੈਗੀ ਹੈ ਔਰ ਬਾਅਦ ਚੋਂ ਟਵੀਟ ਕਹਿੰਦਾ ਨਹੀਂ ਹੈਗੀ ਹੈ ਸੋਚ, ਇਹ ਆਪਣੇ ਆਪ ਵਿੱਚ ਵਿਚਾਰਾਂ ਨੂੰ ਅੱਗੇ ਵਧਾਉਣ ਵਾਲੀ ਗੱਲ ਹੈਗੀ ਹੈ। ਭਾਵੇਂ ਅੰਮ੍ਰਿਤਪਾਲ ਜੇਲ੍ਹ ਦੇ ਵਿੱਚ ਹੈ, ਅੰਮ੍ਰਿਤਪਾਲ ਟਵੀਟ ਨਹੀਂ ਕਰ ਸਕਦਾ, ਪਰ ਫਿਰ ਵੀ ਇਦਾਂ ਦਾ ਟਵੀਟ ਅੰਮ੍ਰਿਤਪਾਲ ਦੇ ਟਵਿੱਟਰ ਹੈਂਡਲ ਤੋਂ ਅਗਰ ਹੋ ਰਿਹਾ ਤੇ ਇਹ ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ ਕਿ ਕੋਈ ਨਾ ਕੋਈ ਅੰਮ੍ਰਿਤਪਾਲ ਨੂੰ ਚਲਾ ਰਿਹਾ ਹੈ। ਔਰ ਐਦਾਂ ਦੇ ਆਰੋਪ ਹਜੇ ਤੱਕ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਸੈਂਟਰਲ ਏਜੰਸੀ, BJP ਜਾਂ ਆਰਐਸਐਸ ਦੇ ਉੱਤੇ ਲਾਏ ਵੀ ਸੀਗੇ।
ਇਹ ਤਾਂ ਹੁਣ ਜਾਂਚ ਦਾ ਵਿਸ਼ਾ ਹੈ, ਮੈਨੂੰ ਲੱਗਦਾ ਇਹਦੀ ਇਨਵੈਸਟੀਗੇਸ਼ਨ ਹੋ ਜਾਣੀ ਚਾਹੀਦੀ ਹੈ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਕਿਸੇ ਵੀ ਤਰ੍ਹਾਂ ਦੇ ਵੱਡੇ ਵਿਵਾਦ ਤੋਂ ਬਚਿਆ ਜਾ ਸਕੇ। ਭਾਸਕਰ ਸਾਹਿਬ, ਜੇ ਹੁਣ ਅਕਾਲੀ ਦਲ ਦੀ ਗੱਲ ਕਰੀਏ, ਰਵਨੀਤ ਬਿੱਟੂ ਵੀ ਅਕਾਲੀ ਦਲ ਦੇ ਪ੍ਰਤੀ ਬਹੁਤ ਹਮਦਰਦੀ ਰੱਖਦੇ ਨੇ, ਭਾਵੇਂ ਬਾਦਲ ਪਰਿਵਾਰ ਦੇ ਪ੍ਰਤੀ ਓਡੀ ਪੋਲੀਟੀਕਲ ਹਮਦਰਦੀ ਨਹੀਂ ਹੈ। ਰਵਨੀਤ ਬਿੱਟੂ ਦਾ ਬਿਆਨ ਸੁਣ ਲਈਏ, ਕਿਉਂਕਿ ਸੁਨੀਲ ਜਾਖੜ ਦਾ ਬਿਆਨ ਤਾਂ ਅਸੀਂ ਅਕਸਰ ਸੁਣਦੇ ਰਹੇ ਹਾਂ। ਫਿਰ ਅਕਾਲੀ ਸਿਆਸਤ ਪ੍ਰਤੀ BJP ਦੀ ਹਮਦਰਦੀ ਦਾ ਰੀਜ਼ਨ ਕੀ ਹੈ, ਕਾਰਨ ਕੀ ਹੈ, ਇਹਦੇ ਤੇ ਵੀ ਆਪਾਂ ਇੱਕ ਗੱਲ ਕਰ ਲਈਏ।
ਅਕਾਲੀ ਦਲ ਇੱਕ ਬਹੁਤ ਪੁਰਾਣੀ ਪਾਰਟੀ ਆ, ਉਹਦੇ ਵਿੱਚ ਜਿਹੜਾ ਵੀ ਕੁਝ ਹੋ ਰਿਹਾ ਉਹ ਮੰਦਭਾਗਾ ਏ, ਬੜਾ ਮਾੜਾ ਏ। ਬਹੁਤ ਪੁਰਾਣਾ ਪਾਰਟੀ ਦਾ ਇਤਿਹਾਸ ਆ ਤੇ ਸਾਰਿਆਂ ਨੂੰ ਕੱਲਾ ਇਹ ਨਹੀਂ ਹੁੰਦਾ ਵੋਟਾਂ ਦੀ ਰਾਜਨੀਤੀ, ਅਸੀਂ ਹਾਰੇ ਆ, ਜਿੱਤੇ ਆ, ਜਾਂ ਵੋਟਾਂ ਕਿੰਨੀਆਂ ਪਈਆਂ ਨਹੀਂ ਪਈਆਂ। ਇਹਦੇ ਬਹੁਤ ਚੰਗੇ ਵਿਚਾਰਾਂ ਵਾਲੀ ਪਾਰਟੀ ਆ, ਬਹੁਤ ਕੁਰਬਾਨੀਆਂ ਦਿੱਤੀਆਂ ਇਸ ਪਾਰਟੀ ਨੇ ਤੇ ਤਾਂ ਦੇਸ਼ ਆਜ਼ਾਦ ਹੋਇਆ। ਖਾਸ ਤੌਰ ਤੇ ਉਦੋਂ ਬਾਅਦ ਪੰਜਾਬ ਨੂੰ, ਸਿੱਖੀ ਨੂੰ, ਪੰਜਾਬੀਆਂ ਨੂੰ ਬੜੀ ਦੇਣ। ਤੇ ਉਹ ਧਰੋਹਰ ਜਿਹੜੇ ਅੱਜ ਦੇ ਨੇ, ਚਾਹੇ ਕੋਈ ਉਲਟ ਆ ਕੋਈ ਨਾਲ ਆ, ਅੱਜ ਉਹਨਾਂ ਦੀ ਜ਼ਿੰਮੇਵਾਰੀ ਆ ਵੀ ਅਕਾਲੀ ਦਲ ਨੂੰ ਸੰਭਾਲ ਕੇ ਰੱਖਣ, ਜਿਹੜਾ ਕਿ ਇਹਨਾਂ ਦੇ ਬਜ਼ੁਰਗਾਂ ਨੇ ਜੋ ਜੋ ਘਾਲਣਾ ਘਾਲੀਆਂ ਏ, ਇਹ ਤਾਂ ਅੱਜ ਇਹਨਾਂ ਨੂੰ ਬਣਿਆ ਬਣਾਇਆ ਮਿਲਿਆ, ਇਹ ਥੋੜ੍ਹੀ ਇਹਨੂੰ ਤੋੜ ਦੋ। ਜਿੰਨਾ ਜੋੜਨ ਦੀ ਕੋਸ਼ਿਸ਼ ਕਰੋ। ਸਿਆਣੇ ਸਿਆਣੇ ਬੰਦੇ ਨੇ, ਮੈਂ ਕੋਈ ਸਲਾਹ ਨਹੀਂ ਦੇ ਸਕਦਾ, ਪਰ ਮੈਂ ਅਕਾਲੀ ਦਲ ਬਾਰੇ ਤਾਂ ਪੜ੍ਹਿਆ ਨਾ, ਉਹਨਾਂ ਬਾਰੇ ਤਾਂ ਸੁਣਿਆ ਨਾ। ਉਹ ਅਕਾਲੀ ਬਣੋ ਜਿਹੜਾ ਅਸਲੀ ਅਕਾਲੀ ਸੀ, ਦਲ ਨਾ ਬਣੋ ਕੱਲਾ।
ਭਾਸਕਰ ਸਾਹਿਬ, ਰਵਨੀਤ ਬਿੱਟੂ ਦਾ ਇਹ ਉਹਨਾਂ ਨੇ ਗੱਲ ਬੜੀ ਮਹੱਤਵਪੂਰਨ ਤੇ ਸਿਆਣੀ ਕੀਤੀ ਹੈ, ਪਰ ਹਮਦਰਦੀ ਹੈ ਕਿਤੇ ਨਾ ਕਿਤੇ ਅਕਾਲੀ ਦਲ ਦੇ ਪ੍ਰਤੀ ਸਤਿਕਾਰ ਹੈ। ਔਰ ਸੁਨੀਲ ਜਾਖੜ ਵੀ ਕਈ ਵਾਰੀ ਪਹਿਲਾਂ ਬਿਆਨ ਦਿੰਦੇ ਰਹੇ ਨੇ ਕਿ ਖੇਤਰੀ ਪਾਰਟੀ ਦਾ ਮਜ਼ਬੂਤ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਕੀ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਨੂੰ ਕੋਈ ਲੁਕਵੀਂ ਆਸ ਹੈ ਕਿ ਜੇ ਕਿਤੇ ਅਕਾਲੀ ਦਲ 'ਚ ਅਗਵਾਈ ਬਦਲ ਗਈ, ਪ੍ਰਧਾਨ ਬਦਲ ਗਿਆ ਅਕਾਲੀ ਦਲ ਦਾ, ਕਿਉਂਕਿ ਸੁਖਬੀਰ ਬਾਦਲ ਨੇ ਤਾਂ ਕਹਿ ਦਿੱਤਾ ਕੋਰ ਕਮੇਟੀ 'ਚ ਵੀ ਜੋ ਮਰਜ਼ੀ ਹੋ ਜੇ ਅਕਾਲੀ ਦਲ ਨਾਲ ਅਸੀਂ ਸਮਝੌਤਾ ਨਹੀਂ ਕਰਨਾ। ਤਿੰਨ ਖੇਤੀ ਕਾਨੂੰਨਾਂ ਦੇ ਮਾਮਲੇ ਤੇ ਬੀਬੀ ਹਰਸਿਮਰਤ ਕੌਰ ਨੇ ਅਸਤੀਫਾ ਵੀ ਦਿੱਤਾ ਸੀ। ਕੀ ਇਹਨੂੰ ਇਸ ਰੂਪ 'ਚ ਵੀ ਅਸੀਂ ਦੇਖ ਸਕਦੇ ਹਾਂ ਕਿ ਲੁਕਵੇਂ ਤੌਰ ਤੇ BJP ਇਸ ਗੱਲ ਦਾ ਇੰਤਜ਼ਾਰ ਕਰ ਰਹੀ ਹੈ ਵੀ ਜੇ ਅਕਾਲੀ ਦਲ 'ਚ ਲੀਡਰਸ਼ਿਪ ਬਦਲੇ ਤੇ ਸਾਡੀ ਅਕਾਲੀ ਦਲ ਨਾਲ ਫੇਰ ਸਾਂਝ ਪੈ ਸਕਦੀ ਹੈ, ਇਸ ਕਰਕੇ ਅਸੀਂ ਅਕਾਲੀ ਦਲ ਬਾਰੇ ਮਾੜਾ ਨਾ ਬੋਲੀਏ?
ਵੈਸੇ ਜਿਹੜੀ ਅਕਾਲੀ ਦਲ ਦੇ ਪ੍ਰਤੀ ਸੋਚ ਰਵਨੀਤ ਬਿੱਟੂ ਉਹਨਾਂ ਇਸ ਬਿਆਨ ਦੇ ਵਿੱਚ ਦੱਸ ਰਹੇ ਨੇ, ਅਸੀਂ ਵੀ ਆਪਣੇ ਪ੍ਰੋਗਰਾਮ ਦੇ ਵਿੱਚ ਮੇਰੇ ਖਿਆਲ ਨਾਲ ਦੋ ਤੋਂ ਵੱਧ ਵਾਰ ਇਹ ਗੱਲ ਸੇਮ ਕਹਿ ਚੁੱਕੇ ਹਾਂ ਕਿ ਅਕਾਲੀ ਦਲ ਦੀ ਜਿਹੜੀ ਹਿਸਟਰੀ ਹੈ ਔਰ ਅਕਾਲੀ ਦਲ 103 ਸਾਲ ਤੋਂ ਵੀ ਵੱਧ ਸਾਲਾਂ ਪੁਰਾਣੀ ਪਾਰਟੀ ਹੈਗੀ ਹੈ ਔਰ ਉਹਦੀ ਹੋਂਦ ਪੰਜਾਬ ਵਾਸਤੇ ਬਹੁਤ ਜ਼ਰੂਰੀ ਹੈਗੀ ਹੈ, ਉਹਦਾ ਸਟਰੋਂਗ ਹੋਣਾ ਵੀ ਪੰਜਾਬ ਵਾਸਤੇ ਬਹੁਤ ਜ਼ਰੂਰੀ ਹੈਗਾ। ਹੁਣ ਗੱਲ ਉੱਥੇ ਖੜੀ ਹੁੰਦੀ ਹੈ ਵੀ ਲੀਡਰਸ਼ਿਪ ਕੌਣ ਹੋਏਗੀ। ਅਕਾਲੀ ਦਲ ਦੇ ਵਿੱਚ ਭਾਵੇਂ ਦੋ ਫੈਕਸ਼ਨ ਬਣੇ ਹੋਣੇ, ਅਕਾਲੀ ਦਲ ਨੂੰ ਕੋਈ ਵੀ ਕ੍ਰਿਟੀਸਾਈਜ਼ ਨਹੀਂ ਕਰ ਰਿਹਾ, ਅਕਾਲੀ ਦਲ ਦੀ ਪ੍ਰਧਾਨਗੀ ਨੂੰ ਲੈ ਕੇ ਗੱਲ ਜ਼ਰੂਰ ਚੱਲ ਰਹੀ ਹੈ। ਔਰ ਅਸੀਂ ਵੀ ਜਦ ਆਪਣੇ ਪ੍ਰੋਗਰਾਮਾਂ ਦੇ ਵਿੱਚ ਇਹ ਗੱਲ ਕਰਦੇ ਹਾਂ ਤੇ ਅਕਾਲੀ ਦਲ ਦਾ ਸਟਰੋਂਗ ਹੋਣਾ ਬਹੁਤ ਜ਼ਰੂਰੀ ਹੈ ਜਾਂ ਸਾਰੀ ਗੱਲਾਂ ਉਹ ਕਿਸੇ ਆਧਾਰ ਦੇ ਉੱਤੇ ਕਰ ਰਹੇ ਨੇ। ਉਹੀ ਗੱਲ ਹੁਣ ਤੁਸੀਂ ਸੁਨੀਲ ਜਾਖੜ ਉਹਨਾਂ ਦੇ ਉਸ ਬਿਆਨ ਦਾ ਜ਼ਿਕਰ ਕੀਤਾ, ਤੁਹਾਨੂੰ ਯਾਦ ਹੋਏਗਾ ਸੁਨੀਲ ਜਾਖੜ ਉਹਨਾਂ ਨੇ ਬੜਾ ਇੱਕ ਇੰਪੋਰਟੈਂਟ ਬਿਆਨ ਦਿੱਤਾ ਸੀਗਾ ਕਿ ਜਿਹੜਾ ਵੱਖਵਾਦ ਵਾਲੀ ਸੋਚ ਹੈ ਜਾਂ ਫਿਰ ਫੰਡਾਮੈਂਟਲਿਸਟ ਗਰਮ ਦਲੀਏ ਜਿਹਨੂੰ ਆਪਾਂ ਕਹਿੰਦੇ ਆ, ਉਹਦੇ ਵਿੱਚ ਅਕਾਲੀ ਦਲ ਇੱਕ ਸੇਫਟੀ ਵਾਲਵ ਦੀ ਤਰ੍ਹਾਂ ਕੰਮ ਕਰਦਾ, ਯਾਨੀ ਉਸ ਸੋਚ ਨੂੰ ਕਿਸੇ ਨਾ ਕਿਸੇ ਜਗ੍ਹਾ ਇੱਕ ਪ੍ਰੈਸ਼ਰ ਕੁੱਕਰ ਦੇ ਵਿੱਚ ਸੇਫਟੀ ਵਾਲਵ ਜਿੱਦਾਂ ਹੁੰਦਾ ਨਾ, ਉਸ ਤਰੀਕੇ ਨਾਲ, ਔਰ ਖਿੱਤਾ ਵੀ ਹੈ। ਹਿੰਦੂ ਸਿੱਖ ਭਾਈਚਾਰੇ ਨੂੰ ਲੈ ਕੇ ਅਕਾਲੀ ਦਲ ਨੇ ਬੜੀ ਕੋਸ਼ਿਸ਼ਾਂ ਵੀ ਕੀਤੀ ਹੈ ਔਰ ਭਾਜਪਾ ਦਾ ਤੇ ਅਕਾਲੀ ਦਲ ਦਾ ਅਲਾਈਅੰਸ ਹੀ ਇਹਨਾਂ ਸ਼ਰਤਾਂ ਦੇ ਉੱਤੇ ਹੋਇਆ ਸੀਗਾ ਕਿ ਵੀ ਹਿੰਦੂ ਸਿੱਖ ਜਿਹੜੀ ਏਕਤਾ ਹੈਗੀ ਹੈ ਉਹ ਬਣੀ ਰਹੇ। ਪਰ ਹੁਣ ਇਸ ਤਰ੍ਹਾਂ ਦੀ ਕੀ ਗੱਲ ਹੋ ਗਈ ਕਿ ਅਕਾਲੀ ਦਲ ਔਰ BJP ਵੱਖਰੇ ਵੱਖਰੇ ਹੈਗੇ ਨੇ? ਉਹਨਾਂ ਗੱਲਾਂ ਦਾ ਸਾਨੂੰ ਸਾਰਿਆਂ ਨੂੰ ਪਤਾ ਹੈ, ਪੋਲੀਟੀਕਲ ਰੀਜ਼ਨਸ ਜ਼ਿਆਦਾ ਹੈਗੇ ਨੇ। ਪਰ ਜੇ ਭਾਈਚਾਰੇ ਵਾਲੀ ਸੋਚ ਦੀ ਗੱਲ ਕਰੀਏ, ਸੁਖਬੀਰ ਸਿੰਘ ਬਾਦਲ ਉਹਨਾਂ ਜੇ ਅੰਮ੍ਰਿਤਪਾਲ ਨੂੰ ਸ਼ੁਰੂ ਦੇ ਵਿੱਚ ਅਪੋਜ਼ ਕਰਦੇ ਨੇ ਤੇ ਬਾਅਦ ਚੋਂ ਸੁਖਬੀਰ ਸਿੰਘ ਬਾਦਲ ਜਾਂ ਐਸਜੀਪੀਸੀ ਐਨਐਸਏ ਲਾਉਣ ਦੇ ਉੱਤੇ ਅੰਮ੍ਰਿਤਪਾਲ ਦੇ ਉੱਤੇ ਉਹਨੂੰ ਆਬਜੈਕਟ ਵੀ ਕਰਦੇ ਨੇ। ਔਰ ਇਹ ਜਿਹੜਾ ਵੱਖਰਾ ਅਕਾਲੀ ਦਲ ਜਾਂ ਬਾਗੀ ਅਕਾਲੀ ਦਲ ਦੇ ਲੀਡਰ ਹੈਗੇ ਨੇ, ਉਹ ਤੇ ਅੰਮ੍ਰਿਤਪਾਲ ਨੂੰ ਇੱਕ ਘਰ ਤੱਕ ਹੋ ਆਏ ਉੱਥੇ ਜਾ ਕੇ। ਹੁਣ ਇਹ ਸਪੋਰਟ ਕੀ ਅਕਾਲੀ ਦਲ ਦੀ ਪ੍ਰਧਾਨਗੀ ਅੰਮ੍ਰਿਤਪਾਲ ਨੂੰ ਦੇਣ ਦੀ ਗੱਲ ਤੇ ਨਹੀਂ ਹੋਈ ਅਜੇ ਫਿਲਹਾਲ, ਲੇਕਿਨ ਇਹ ਗੱਲਾਂ ਉਸ ਪਾਸੇ ਤੁਰ ਜ਼ਰੂਰ ਰਹੀ ਹੈ।
ਔਰ ਇਹਦੇ ਵਿੱਚ ਸਿਆਸੀ ਕਾਰਨ ਨਾ ਹੋਣਾ, ਸਿਆਸੀ ਤਾਕਤਾਂ ਦਾ ਇਹਦੇ ਪਿੱਛੇ ਨਾ ਹੋਣਾ, ਇਹ ਹੋ ਹੀ ਨਹੀਂ ਸਕਦਾ। ਬਿਨਾਂ ਸਿਆਸੀ ਤਾਕਤਾਂ ਤੋਂ ਐਦਾਂ ਦੀ ਸਿਆਸੀ ਚਾਲਾਂ ਨਹੀਂ ਚਲੀਆਂ ਜਾ ਸਕਦੀ। ਜਿੱਥੇ ਤੱਕ ਅਕਾਲੀ ਦਲ ਦੀ ਗੱਲ ਹੈਗੀ ਹੈ, ਵਾਕਈ ਅਕਾਲੀ ਦਲ ਦਾ ਰੋਲ ਪੰਜਾਬ ਦੇ ਵਿੱਚ ਬਹੁਤ ਵਧੀਆ ਰਿਹਾ, ਲੇਕਿਨ ਉਸ ਰੋਲ ਦੇ ਉੱਤੇ ਕੋਈ ਸਵਾਲੀਆ ਨਿਸ਼ਾਨ ਨਹੀਂ ਹੈ। ਲੇਕਿਨ ਲੀਡਰਸ਼ਿਪ ਦੇ ਮਾਮਲੇ ਦੇ ਵਿੱਚ ਅਕਾਲੀ ਦਲ ਦੇ ਵਿੱਚ ਇੱਕ ਖਿਲਾਫ ਜਾਂ ਇੱਕ ਤਰੀਕੇ ਨਾਲ ਖਿਲਾਰਾ ਜਿਹਾ ਜਿਹੜਾ ਮਚਿਆ ਹੋਇਆ ਹੈ, ਜੇ ਉਸ ਇਸ਼ੂ ਨੂੰ ਸੌਰਟ ਆਊਟ ਕਰ ਦਿੱਤਾ ਜਾਏ ਤੇ ਫਿਰ BJP ਔਰ ਅਕਾਲੀ ਦਲ ਅੱਗੇ ਚੱਲ ਕੇ ਇਕੱਠੇ ਹੋ ਸਕਦੇ ਨੇ, ਇਸ ਗੱਲ ਤੋਂ ਵੀ ਇਨਕਾਰ ਨਹੀਂ ਕੀਤਾ ਜਾ ਸਕਦਾ।
ਤੁਹਾਡੇ ਕਹਿਣ ਦਾ ਮਤਲਬ ਹੈ ਅਗਰ ਲੀਡਰਸ਼ਿਪ ਤਬਦੀਲੀ ਹੁੰਦੀ ਹੈ ਭਵਿੱਖ 'ਚ ਤੇ BJP ਔਰ ਅਕਾਲੀ ਦਲ ਇਕੱਠੇ ਹੋ ਸਕਦੇ ਨੇ?
ਬਿਲਕੁਲ ਹੋ ਸਕਦੇ ਨੇ। ਔਰ ਇਸ ਗੱਲ ਦੀ ਜਿਹੜੇ ਐਲੀਗੇਸ਼ਨ ਵੀ ਅਕਾਲੀ ਦਲ ਨੇ ਇਹੀ ਲਾਇਆ ਹੈ ਕਿ ਵੀ ਜਿਹੜੀ ਵੱਖਵਾਦ ਜਾਂ ਬਾਗੀਪਨ ਜਿਹੜਾ ਅਕਾਲੀ ਦਲ ਦੇ ਵਿੱਚ ਹੈਗਾ, ਉਹਦੇ ਪਿੱਛੇ ਵੀ ਇੱਕ ਤਰੀਕੇ ਨਾਲ BJP ਹੈ। ਇਹ ਸੁਖਬੀਰ ਸਿੰਘ badal ਉਹਨਾਂ ਦਾ ਐਲੀਗੇਸ਼ਨ ਹੈਗਾ, ਇਹ ਹਰਸਿਮਰਤ kaur badal ਉਹਨਾਂ ਦਾ ਐਲੀਗੇਸ਼ਨ ਹੈਗਾ ਕਿ BJP ਦੀ ਸ਼ਹਿ ਦੇ ਉੱਤੇ ਕੁਝ ਲੀਡਰ ਅਕਾਲੀ ਦਲ ਦੇ ਵਿੱਚ ਬਗਾਵਤ ਦੀ ਰਾਹ ਚੁਣ ਰਹੇ ਨੇ।
ਸੋ ਭਾਸਕਰ ਸਾਹਿਬ, ਹੁਣ ਜੇ ਅਸੀਂ ਜਲੰਧਰ ਜ਼ਿਮਨੀ ਚੋਣ ਦੀ ਗੱਲ ਕਰ ਲਈਏ, ਜਲੰਧਰ ਜ਼ਿਮਨੀ ਚੋਣ ਦੀ ਗੱਲ ਕਰਨੀ ਵੀ ਬੜੀ ਮਹੱਤਵਪੂਰਨ ਹੈ। ਜਲੰਧਰ ਜ਼ਿਮਨੀ ਚੋਣ ਦੀ ਜਿੱਤ ਹਾਰ ਸਰਕਾਰ ਤੇ ਕੋਈ ਫਰਕ ਨਹੀਂ ਪਾਉਂਦੀ, ਮੈਨੂੰ ਲੱਗਦਾ ਭਗਵੰਤ ਮਾਨ ਦੀ ਮੁੱਖ ਮੰਤਰੀਸ਼ਿਪ ਤੇ ਕੋਈ ਫਰਕ ਨਹੀਂ ਪਾਉਂਦੀ, ਪਰ ਪੰਜਾਬ ਦੀ ਸਿਆਸਤ ਤੇ ਕੀ ਫਰਕ ਪਾਉਂਦੀ?
ਦੇਖੋ, ਪੰਜਾਬ ਦੀ ਸਿਆਸਤ ਦੇ ਵਿੱਚ ਵੀ ਵੈਸੇ ਕੋਈ ਫਰਕ ਨਹੀਂ ਪੈਣਾ। ਜਿਸ ਤਰ੍ਹਾਂ ਅਸੀਂ ਪਹਿਲੇ ਵੀ ਕਈ ਵਾਰ ਕਹਿ ਚੁੱਕੇ ਹਾਂ ਕਿ ਜਲੰਧਰ ਜ਼ਿਮਨੀ ਚੋਣਾਂ ਦੇ ਵਿੱਚ ਜੇ aam aadmi ਪਾਰਟੀ ਜਿੱਤਦੀ ਹੈ ਤੇ ਉਹਨਾਂ ਦੀ 92 ਦੀ 92 ਸੀਟਾਂ, ਜਿਹਨੂੰ ਆਪਾਂ 92 ਸੀਟਾਂ ਕਹਿੰਦੇ ਆ, ਉਹ ਰਹਿ ਜਾਣਗੀਆਂ, ਲੇਕਿਨ ਸਰਕਾਰ ਇਹਦੇ ਤੋਂ ਬਹੁਤ ਜ਼ਿਆਦਾ ਮਜ਼ਬੂਤ ਹੋ ਜਾਏਗੀ ਇਹ ਵੀ ਨਹੀਂ। ਲੇਕਿਨ ਭਗਵੰਤ ਮਾਨ ਬਤੌਰ ਮੁੱਖ ਮੰਤਰੀ ਉਹ ਸਟਰੋਂਗ ਜ਼ਰੂਰ ਹੁੰਦੇ ਨੇ ਔਰ ਇਹ ਹੀ ਕਾਰਨ ਹੈਗਾ ਕਿ ਭਗਵੰਤ ਮਾਨ ਉਹਨਾਂ ਨੇ ਜਲੰਧਰ ਆ ਕੇ ਡੇਰਾ ਪਾਇਆ। ਔਰ ਜਦ ਉਹਨਾਂ ਨੇ ਜਲੰਧਰ ਰਹਿਣ ਦਾ ਫੈਸਲਾ ਕੀਤਾ ਸੀਗਾ, ਜਲੰਧਰ ਆਉਣ ਦਾ ਫੈਸਲਾ ਕੀਤਾ ਸੀਗਾ, ਤਦ ਅਸੀਂ, ਤੁਸੀਂ ਜਾਂ ਫਿਰ ਸਿਆਸੀ ਜਿੰਨੇ ਵੀ ਲੋਕ ਸਿਆਸਤ ਨੂੰ ਸਮਝਦੇ ਨੇ, ਉਹਨਾਂ ਨੂੰ ਇੱਕ ਗੱਲ ਬੜੀ ਅਜੀਬ ਜਿਹੀ ਲੱਗੀ ਸੀਗੀ ਕਿ ਹੁਣ ਭਗਵੰਤ ਮਾਨ ਉਹਨਾਂ ਨੇ ਜਲੰਧਰ ਜ਼ਿਮਨੀ ਚੋਣਾਂ ਨੂੰ ਹੈਡ ਔਨ ਲੈਣ ਦਾ ਫੈਸਲਾ ਕੀਤਾ, ਯਾਨੀ ਜੋ ਵੀ ਜਿੱਤ ਹਾਰ ਹੋਏਗੀ ਉਹਦਾ ਸਿੱਧਾ ਇੰਪੈਕਟ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਦੇ ਉੱਤੇ ਪਏਗਾ। ਔਰ ਜਿੱਥੇ ਤੱਕ ਗੱਲ congress ਦੀ ਹੈਗੀ ਹੈ, congress ਦੇ ਵੱਡੇ ਲੀਡਰ ਭਾਵੇਂ ਉਹ ਚਰਨਜੀਤ ਸਿੰਘ ਚੰਨੀ ਹੋਣ, ਪ੍ਰਤਾਪ ਸਿੰਘ ਬਾਜਵਾ ਹੋਣ, ਉਹ ਬਾਰ-ਬਾਰ ਇੱਕ ਗੱਲ ਜ਼ਰੂਰ ਕਹਿ ਰਹੇ ਨੇ ਕਿ ਦੇਖੋ, ਜਲੰਧਰ ਜ਼ਿਮਨੀ ਚੋਣਾਂ ਹਾਰਨ ਤੋਂ ਬਾਅਦ ਭਗਵੰਤ ਮਾਨ ਉਹਨਾਂ ਨੂੰ ਰਿਪਲੇਸ ਕਰ ਦਿੱਤਾ ਜਾਏਗਾ, ਯਾਨੀ kejariwal ਉਹਨਾਂ ਮੁੱਖ ਮੰਤਰੀ ਚੇਂਜ ਕਰਨਗੇ। ਇਸ ਗੱਲਾਂ ਦੇ ਵਿੱਚ ਕਿੰਨਾ ਕੁ ਦਮ ਹੈਗਾ, ਔਰ ਭਗਵੰਤ ਮਾਨ ਉਹਨਾਂ ਨੇ ਵੀ ਪੂਰਾ ਜ਼ੋਰ ਲਾਇਆ ਹੋਇਆ। ਔਰ ਅੱਜ ਜਦ ਪ੍ਰਚਾਰ ਬੰਦ ਹੋ ਰਿਹਾ, ਅੱਜ ਅਗਰ ਤੁਸੀਂ ਉਸ ਕਨਸਟੀਚੁਐਂਸੀ ਦੇ ਵਿੱਚ ਘੁੰਮ ਕੇ ਦੇਖੋ ਤਾਂ ਉੱਥੋਂ ਇੱਕ ਆਵਾਜ਼ ਜਿਹੀ ਆਉਂਦੀ ਹੈ ਕਿ ਵੀ ਲੈ ਕੇ ਤੇ ਜਿੱਦਾਂ ਹੁਣ aam aadmi ਪਾਰਟੀ ਜਾਏਗੀ, ਅਸੀਂ ਜਿੱਦਾਂ modi ਜੀ ਦੇ ਬਾਰੇ ਚ ਕਹਿੰਦੇ ਸੀ ਨਾ ਵੀ ਆਏਗਾ ਤਾਂ modi ਹੀ, ਉਦਾਂ ਦਾ ਹੀ ਪਰਸੈਪਸ਼ਨ ਹੁਣ ਜਲੰਧਰ ਵੈਸਟ ਕਨਸਟੀਚੁਐਂਸੀ ਦੇ ਵਿੱਚ ਬਣ ਗਿਆ ਵੀ aam aadmi ਪਾਰਟੀ ਜਿੱਤ ਜਾਏਗੀ। ਅਸੀਂ ਹੁਣ ਜਿੱਤਦਾ ਕੌਣ ਹੈ ਕੌਣ ਨਹੀਂ, ਇਹ ਤੇ 13 ਤਰੀਕ ਨੂੰ ਪਤਾ ਲੱਗੇਗਾ। ਪਰ ਹਾਂ, ਪੰਜਾਬ ਦੀ ਸਿਆਸਤ ਦੇ ਵਿੱਚ, ਸਰਕਾਰ ਦੇ ਵਿੱਚ ਆਪੋਜੀਸ਼ਨ ਅਗਰ ਹੈ, congress ਹੈ, ਜਿੱਤ ਜਾਂਦੀ ਹੈ ਸੀਟ ਤੇ ਉਹਨਾਂ ਦੇ 18 ਐਮਐਲਏ ਪੂਰੇ ਹੋ ਜਾਣਗੇ। ਰਾਜਕੁਮਾਰ ਚੱਬੇਵਾਲ ਉਹਨਾਂ ਦੇ ਰਿਜ਼ਾਈਨ ਕਰਨ ਤੋਂ ਬਾਅਦ ਹੁਣ ਵੈਸੇ ਤੇ ਦੋ ਹੋਰ ਐਮਐਲਏ ਉਹਨਾਂ ਦੇ ਰਿਜ਼ਾਈਨ ਕਰ ਗਏ ਨੇ, ਉਹ ਐਮਪੀ ਬਣਨ ਤੋਂ ਬਾਅਦ, ਰਾਜਾ ਵੜਿੰਗ ਹੋਣ ਜਾਂ ਫਿਰ ਸੁਖਜਿੰਦਰ ਸਿੰਘ ਰੰਧਾਵਾ ਹੋਣ, ਉੱਥੋਂ ਮੀਤ ਹੇਰ ਉਹਨਾਂ ਵੀ ਰਿਜ਼ਾਈਨ ਕਰ ਚੁੱਕੇ ਨੇ, ਯਾਨੀ 4-5 ਐਮਐਲਏਆਂ ਦੀ। ਔਰ ਦੂਜੀ ਗੱਲ, ਜਿਹੜੀ ਵੀ ਪੋਲੀਟੀਕਲ ਪਾਰਟੀ ਹੈ ਜਿੱਤੇਗੀ ਨਾ ਇਲੈਕਸ਼ਨ, ਉਹ ਅਪਬੀਟ ਹੋਏਗੀ ਆਉਣ ਵਾਲੀ 4 ਬਾਈ ਇਲੈਕਸ਼ਨ ਵਾਸਤੇ। ਜੇ aam aadmi ਪਾਰਟੀ ਇਹ ਸੀਟ ਜਿੱਤ ਜਾਂਦੀ ਹੈ ਤੇ ਉਹਨਾਂ ਨੂੰ ਅਗਲੀ 4 ਸੀਟਾਂ ਦੇ ਉੱਤੇ ਵੀ ਜਿੱਤ ਦੇ ਵਾਸਤੇ ਇੱਕ ਤਰੀਕੇ ਨਾਲ ਆਸ਼ਵਾਸਨ ਕਹਿ ਲਓ ਜਾਂ ਕੌਨਫੀਡੈਂਸ ਕਹਿ ਲਓ, ਉਹ ਜ਼ਰੂਰ ਆਏਗਾ। ਪਰ ਸਿਆਸੀ ਤੌਰ ਤੇ ਕੋਈ ਬਹੁਤ ਜ਼ਿਆਦਾ ਫਰਕ ਪਏਗਾ ਵੀ ਸਰਕਾਰ ਗਿਰ ਜਾਏਗੀ ਜਾਂ ਫਿਰ ਸਰਕਾਰ ਬਹੁਤ ਜ਼ਿਆਦਾ ਸਟਰੋਂਗ ਹੋ ਜਾਏਗੀ, ਉਹਦੀ ਗੱਲਾਂ ਤੇ ਨਹੀਂ ਹੈ। ਪਰ ਇਸ ਸੀਟ ਦੇ ਵਿੱਚ, ਇਸ ਇਲੈਕਸ਼ਨ ਦੇ ਵਿੱਚ ਲੋਕਾਂ ਦਾ ਇੰਟਰਸਟ ਬਹੁਤ ਜ਼ਿਆਦਾ ਨਹੀਂ ਹੈ, ਉੱਦਾਂ ਦੀ ਸਥਿਤੀ ਹਜੇ ਵੀ ਬਣੀ ਹੋਈ।
ਚਲੋ, ਬਹੁਤ ਹੀ ਮਹੱਤਵਪੂਰਨ ਡਿਸਕਸ਼ਨ। ਭਾਸਕਰ ਸਾਹਿਬ, ਤੁਸੀਂ ਬੇਸ਼ਕੀਮਤੀ ਆਪਣੀ ਰਾਏ ਰੱਖੀ। ਆਖਰੀ ਦਿਨ ਪ੍ਰਤਾਪ ਬਾਜਵਾ ਨੇ, congress ਨੇ ਵੀ ਪ੍ਰੈਸ ਕਾਨਫਰੰਸ ਕੀਤੀ ਚੋਣ ਪ੍ਰਚਾਰ ਖਤਮ ਹੋਣ ਤੋਂ ਪਹਿਲਾਂ। ਲਗਾਤਾਰ ਭਗਵੰਤ ਮਾਨ ਵੀ ਰੈਲੀਆਂ ਕਰਦੇ ਰਹੇ ਨੇ, ਘਰ ਘਰ ਭਗਵੰਤ ਮਾਨ ਦੇ ਜਿਹੜੇ ਸਾਥੀ ਨੇ ਉਹ ਵੀ ਲੋਕਾਂ 'ਚ ਜਾਂਦੇ ਰਹੇ ਨੇ। ਕੱਲ ਸੁਸ਼ੀਲ ਕੁਮਾਰ ਰਿੰਕੂ ਨੇ ਮਾਨਹਾਨੀ ਦਾ ਨੋਟਿਸ ਭੇਜਣ ਦੀ ਗੱਲ ਕੀਤੀ ਚਰਨਜੀਤ ਚੰਨੀ ਨੂੰ। ਸਿਆਸਤ ਬਹੁਤ ਗਰਮਾਈ, ਜੋ ਕੁਝ ਅਕਾਲੀ ਦਲ 'ਚ ਵਾਪਰਿਆ। ਇੱਕ ਵਾਰੀ ਬੀਬਾ ਸੁਰਜੀਤ ਕੌਰ ਜੀ ਨੂੰ aam aadmi ਪਾਰਟੀ 'ਚ ਸ਼ਾਮਲ ਹੋਏ, ਫਿਰ ਵਾਪਸ ਮੁੜੇ, ਉਹਨਾਂ ਨੇ ਵਾਪਸੀ ਕੀਤੀ ਅਕਾਲੀ ਦਲ 'ਚ, ਹੁਣ ਉਹ ਖੜੇ ਨੇ ਅਕਾਲੀ ਦਲ ਵੱਲੋਂ ਹੀ। ਨਾਰਾਜ਼ ਅਕਾਲੀ ਔਰ ਮੁੱਖ ਅਕਾਲੀ ਦਲ ਵੱਲੋਂ ਬਸਪਾ ਦਾ ਸਮਰਥਨ, ਬੜਾ ਕੁਝ ਜਲੰਧਰ ਜ਼ਿਮਨੀ ਚੋਣ ਦੇ ਵਿੱਚ ਵੋਟਾਂ ਪੈਣ ਤੋਂ ਪਹਿਲਾਂ ਹੋਇਆ, ਪਰ ਰਿਜ਼ਲਟ ਕੀ ਆਉਂਦਾ? 10 ਤਰੀਕ ਨੂੰ ਵੋਟਾਂ ਪੈਣਗੀਆਂ। ਉਮੀਦ ਕਰਦੇ ਹਾਂ ਕਿ ਭਾਰਤ ਦਾ ਚੋਣ ਕਮਿਸ਼ਨ, ਪੰਜਾਬ ਦੇ ਚੋਣ ਅਧਿਕਾਰੀ ਬੜੀ ਨਿਰਪੱਖਤਾ ਦੇ ਨਾਲ ਇਹ ਚੋਣਾਂ ਕਰਾਉਣਗੇ ਔਰ ਅਮਨੋ ਅਮਾਨ ਦੇ ਨਾਲ ਇਹ ਚੋਣਾਂ ਹੋਣਗੀਆਂ। ਅੱਜ ਚੋਣ ਪ੍ਰਚਾਰ ਖਤਮ ਹੋਣ ਦਾ ਦਿਨ ਹੈ ਔਰ 13 ਜੁਲਾਈ ਨੂੰ ਹੁਣ ਨਤੀਜਾ ਆਊਗਾ। ਸੋ ਇਹ ਜ਼ਿਮਨੀ ਚੋਣ ਦਾ ਨਤੀਜਾ ਅਗਰ ਭਗਵੰਤ ਮਾਨ ਜਿੱਤਦੇ ਨੇ ਤੇ ਅਗਲੀਆਂ 4 ਜ਼ਿਮਨੀ ਚੋਣਾਂ ਦੇ ਲਈ ਇੱਕ ਮੈਦਾਨ ਤਿਆਰ ਕਰੇਗਾ। ਅਗਰ ਭਗਵੰਤ ਮਾਨ ਹਾਰਦੇ ਨੇ ਤੇ ਫਿਰ ਭਗਵੰਤ ਮਾਨ ਨੂੰ ਆਪਣੀ ਸਰਕਾਰ ਦੀ ਕਾਰਗੁਜ਼ਾਰੀ ਤੇ ਹੋਰ ਮਿਹਨਤ ਕਰਨ ਦੀ ਲੋੜ ਪਏਗੀ, ਜਾਂ ਮੈਂ ਇੰਜ ਕਹਾਂ ਕਿ ਜਿਹੜੇ ਵਿਰੋਧੀ ਨੇ, ਜਿਹੜੇ ਇਲਜ਼ਾਮ ਲਾ ਰਹੇ ਨੇ, ਕਿਤੇ ਨਾ ਕਿਤੇ ਵਿੱਚ ਵਿੱਚ ਪੰਜਾਬ ਨੂੰ ਵੀ ਭੰਡ ਜਾਂਦੇ ਨੇ, ਉਹਨਾਂ ਨੂੰ ਵੀ ਫਿਰ ਇਹ ਸੋਚਣਾ ਪਊਗਾ ਕਿ ਅਸੀਂ ਉਸ ਤਰ੍ਹਾਂ ਦੀ ਸਿਆਸਤ ਕਰੀਏ ਜਿਹੜੀ ਪੰਜਾਬ ਲਈ ਉਸਾਰੂ ਸਿਆਸਤ ਹੋਵੇ। ਸੋ ਮੇਰਾ ਇਹ ਮੰਨਣਾ ਹੈ ਕਿ ਕਿਤੇ ਨਾ ਕਿਤੇ ਸਾਡੇ ਪੋਲੀਟੀਕਲ ਲੀਡਰ ਵੀ ਪੰਜਾਬ ਦੇ ਵਿੱਚ ਆਪਣੇ ਬਿਆਨਾਂ ਦੇ ਜ਼ਰੀਏ ਇੱਕ ਪੋਲੀਟੀਕਲ ਅਸਥਿਰਤਾ ਬਣਾ ਜਾਂਦੇ ਨੇ, ਜਿਹਦੇ ਨਾਲ ਪੰਜਾਬ ਦੇ ਵਿੱਚ ਬਾਹਰੋਂ ਨਾ ਫੈਕਟਰੀਆਂ ਆ ਰਹੀਆਂ ਨੇ, ਨਾ ਰੁਜ਼ਗਾਰ ਆ ਰਿਹਾ। ਸੋ ਸਾਨੂੰ ਬੜਾ ਜ਼ਰੂਰੀ ਹੈ ਕਿ ਅਸੀਂ ਜਿਹੜੀ ਆਪਣੀ ਸਿਆਸੀ ਦੁਸ਼ਮਣੀ ਹੈ ਉਹਦੀ ਹੱਦਬੰਦੀ ਤੈਅ ਕਰੀਏ ਕਿ ਉਹਦੇ ਨਾਲ ਪੰਜਾਬ ਨੂੰ ਨੁਕਸਾਨ ਨਾ ਹੋਵੇ, ਪੰਜਾਬ ਬਦਨਾਮ ਨਾ ਹੋਵੇ। ਸੋ ਪੰਜਾਬ ਦੀ ਬਦਨਾਮੀ ਲਈ ਵੀ ਸਾਨੂੰ ਚਿੰਤਿਤ ਹੋਣ ਦੀ ਲੋੜ ਹੈ ਔਰ ਜਿਹੜੀ ਸਿਆਸਤ ਹੈ, ਸਿਆਸਤ ਦੇ ਵਿੱਚ ਵੀ ਇੱਕ ਮਿਆਰ ਹੋਣਾ ਚਾਹੀਦਾ। ਭਾਸਕਰ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੀ ਬੇਸ਼ਕੀਮਤੀ ਦ੍ਰਿਸ਼ਟੀਕੋਣ ਪੇਸ਼ ਕੀਤਾ। ਕੋਈ ਵੀ ਧਿਰ, ਕੋਈ ਵੀ ਲੀਡਰ, ਸੱਤਾਧਾਰੀ ਧਿਰ, ਵਿਰੋਧੀ ਧਿਰ ਦਾ ਲੀਡਰ ਆਪਣੀ ਗੱਲ ਰੱਖਣਾ ਚਾਹਵੇ, ਮੇਰੀ ਗੱਲ ਨਾਲ ਅਗਰ ਉਹ ਅਸਹਿਮਤ ਨੇ ਫਿਰ ਵੀ ਉਹਨਾਂ ਦੇ ਵਿਚਾਰ ਦਾ ਸਵਾਗਤ ਹੈ। ਤੁਸੀਂ ਮੇਰੇ ਤੱਕ ਆਪਣੀ ਗੱਲ ਭੇਜ ਸਕਦੇ ਹੋ, ਮੈਂ ਤੁਹਾਡਾ ਵਿਚਾਰ ਵੀ ਅੱਗੇ ਜ਼ਰੂਰ ਰੱਖਾਂਗਾ। ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।